ਦੱਸ ਮੈਨੂੰ, ਮੇਰੇ ਪੈਸੇ ਦੱਸ ਕਿੱਥੇ ਨੇ?
ਮੈਂ ਮੈਂ ਨਹੀਂ ਖੋਹੇ, ਮੈਂ ਨਹੀਂ ਖੋਹੇ ਦੀਦੀ, ਛੱਡ ਦੋ ਮੈਨੂੰ।
ਆਏ ਕਿਵੇਂ ਨਹੀਂ ਖੋਹੇ? ਮੇਰੇ ਕੋਲ ਸਾਰਾ ਸਬੂਤ ਪਿਆ ਮੇਰਾ ਫਰਸ।
ਨਹੀਂ, ਮੈਂ ਨਹੀਂ। ਕੀ ਸਬੂਤ ਆ ਤੁਹਾਡੇ ਕੋਲ? ਨਹੀਂ, ਛੱਡੋ, ਮੇਰੀ ਬਾਂਹ ਛੱਡੋ, ਮੇਰੇ ਕੋਲ ਕੁਝ ਨਹੀਂ
ਮੈਂ ਤੈਨੂੰ ਕਹਤਾ ਨਾ,
ਆ ਦੇਖੋ ਬਾਈ ਜੀ, ਗੋਨਿਆਣਾ ਮੰਡੀ ਕੋਲੇ ਇੱਕ ਬਹੁਤ ਵੱਡਾ ਰੌਲਾ
ਹੈਗਾ।
ਪਰਸ ਦੇ ਮੇਰਾ ਕਿੱਥੇ ਆ?
ਪਿਆ। ਕੀ ਗੱਲ ਹੋਈ ਹੈ ਵੀਰੇ?
ਛੱਡੋ, ਮੇਰੇ ਕੋਲ ਕੁਛ ਕੁਛ ਨਹੀਂ ਹੋਇਆ ਵੀਰੇ, ਖਾਮ ਖਾ ਬਣਾਈ ਜਾਂਦੀ ਆ ਮੈਨੂੰ।
ਇੱਕ ਮਿੰਟ, ਇੱਕ ਮਿੰਟ। ਤੂੰ ਬਾਈ ਬਾਂਹ ਕਮਰੋ ਬਾਂਹ ਮਰੋੜੀ, ਤੇਰੀ ਬਾਂਹ ਮਰੋੜੀ ਜਾਂਦੀ ਆ ਉਹ।
ਬਾਂਹ ਤਾਂ ਜੀ ਮੈਂ ਤੁਹਾਨੂੰ ਗੱਲ ਦੱਸਦੀ ਆ ਜੀ।
ਹਾਂ ਹਾਂ।
ਮੈਂ ਜੀ ਬੈਂਕ ਚੋਂ ਪੈਸੇ ਕਢਾ ਕੇ ਲੈ ਕੇ ਸੀ ਪੰਜਾਹ ਹਜ਼ਾਰ ਰੁਪਈਆ।
ਅੱਛਾ, ਬੈਂਕ ਚੋਂ?
ਹਾਂਜੀ, ਬਾਹਰ ਨਿਕਲਣ ਸਾਰ ਹੀ ਇਹ ਬਾਹਰ ਖੜੀ ਸੀਗੀ, ਬਾਹਰ ਗੇਟ ਕੋਲੇ, ਕਿਉਂਕਿ ਕੈਮਰਾ ਦੇ ਵਿੱਚ ਆਈ ਵੀ ਇਹ ਜੀ, ਇਹ
ਠੀਕ ਹੈ। ਹੂੰ। ਠੀਕ ਹੈ।
ਨਹੀਂ, ਉਹੀ ਝੂਠ ਬੋਲੀ ਜਾਂਦੀ ਦੀਦੀ, ਖਾਮ ਖਾ ਇਲਜ਼ਾਮ ਲਾਈ ਜਾਂਦੇ ਵੀਰੇ, ਕੋਈ ਇਹੋ ਜਿਹੀ ਗੱਲ
ਆਪ ਖੜੀ ਹੈ। ਚੁੱਪ ਕਰ ਜਾ ਇੱਕ ਮਿੰਟ, ਫੇਰ ਨਾ ਕਹੀਂ ਇੱਥੇ ਕੀ ਹੋ ਜੂਗਾ। ਤੇ
ਗੱਲ ਤਾਂ ਉਹਦੀ ਗੱਲ ਤਾਂ ਸੁਣ ਲਓ ਬਾਈ ਯਾਰ।
ਗੱਲ ਮੈਂ ਸੁਣੀ ਜਾਂਦੀ ਆ, ਮੈਂ ਉਹੀ ਬਸ ਜ਼ਬਰਦਸਤੀ ਕਰੀ ਜਾਂਦੀ।
ਗੱਲ ਸੁਣੋ ਮੇਰੀ,
ਛੱਡ ਮੇਰੀ ਬਾਂਹ ਨਾਲੇ।
ਮੈਂ ਤੈਨੂੰ ਕਹਿ ਨਾ ਇੱਕ ਵਾਰ ਚੁੱਪ ਕਰਕੇ ਖੜ ਜਾ।
ਕਿਉਂ ਫੜਿਆ ਮੈਨੂੰ?
ਜੇ ਤੂੰ ਜੇ ਤੂੰ ਚੋਰ ਹੈ ਤਾਂ ਹੀ ਤੇਰੀ ਉਹਨੇ ਬਾਂਹ ਫੜੀ ਹੋਈ ਹੈ।
ਹਾਂਜੀ ਹਾਂਜੀ, ਇਹ ਦੇਖੋ ਜੀ, ਗੱਲ ਨਹੀਂ ਮੇਰੀ ਸੁਣਦੀ।
ਮੈਂ ਮੈਂ- ਇਹਦੇ ਕੋਲ ਕੀ ਸਬੂਤ ਆ ਮੇਰੀ ਚੋਰੀ ਦਾ?
ਪਹਿਲਾਂ ਉਹਦੀ ਗੱਲ ਪਹਿਲਾਂ ਉਹਦੀ ਗੱਲ ਸੁਣ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਜੀ ਪੈਸੇ ਲੈ ਕੇ ਆਈ ਵਿਆਹ ਵਾ- ਵਾਸਤੇ ਨਾ ਜੀ, ਪ੍ਰੋਗਰਾਮ ਤੇ ਜਾਣਾ, ਪੰਜਾਹ ਹਜ਼ਾਰ ਰੁਪਏ ਕਢਾ ਕੇ ਲੈ ਕੇ ਆਈ ਹਾਂ।
ਹੂੰ।
ਤੇ ਮੇਰੇ ਹੱਥ 'ਚ ਮੇਰੇ ਇੱਕ ਹੱਥ ਫੋਨ ਆ ਗਿਆ, ਤੇ ਫੋਨ ਵੀ ਮੇਰਾ ਉੱਥੇ ਪਿਆ ਗਾ।
ਹੂੰ।
ਦ- ਜਦੋਂ ਮੇਰੇ ਮਗਰ ਪਈਆਂ ਭੱਜ ਕੇ ਉਹਨਾਂ ਨੇ ਚੱਕ ਲਿਆ ਨਾਲ ਦੀ ਨੇ।
ਹੂੰ।
ਪਰਸ ਮੇਰਾ ਇਹਦੇ ਕੋਲੇ ਸੀ, ਝੋਲੇ ਦੇ ਵਿੱਚ ਪੈਸੇ ਸੀ।
ਆ ਮੰਡੀ ਸ਼ਹਿਰ ਹੈ ਹਨਾ? ਆ ਮੰਡੀ ਸ਼ਹਿਰ ਦਾਣਾ ਮੰਡੀ ਜਾ ਕੇ ਫੜੀ ਹੈ ਇਹ, ਦਾਣਾ ਮੰਡੀ 'ਚ।
ਹਾਂਜੀ, ਆਹ ਹੁਣ ਆਹ ਦਿਖਾ ਦਿਓ ਜੀ ਸਾਰਾ। ਇੱਥੇ ਆ ਕੇ ਫੜੀ ਹੈ ਮੈਨੇ ਇਹ।
ਅੱਛਾ।
ਹਾਂ, ਬਾਕੀ ਮੁੰਡੇ ਆਉਂਦੇ ਆ ਮਗਰ।
ਕਾ- ਕਾਹਦੇ ਆਏ ਕਾਹਦੇ ਆਏ ਸੀ?
ਇਹਦੇ ਤੇ ਆਈ ਹਾਂ ਮੈਂ।
ਕਾਰ ਤੇ ਆਏ?
ਹਾਂਜੀ, ਉਹ ਤੇ ਆਈ ਹਾਂ ਮੈਂ।
ਅੱਛਾ, ਕਾਰ ਤੇ। ਤੁਸੀਂ ਅ, ਤੁਸੀਂ ਟੀਚਰ ਵਗੈਰਾ ਹੈ?
ਹਾਂਜੀ ਹਾਂਜੀ।
ਅੱਛਾ, ਟੀਚਰ ਟੀਚਰ ਹੈ।
ਹਾਂਜੀ।
ਕਿੱਥੇ ਜੌਬ ਕਰਦੇ ਹੋ?
ਛੱਡੋ ਮੇਰੀ ਬਾਂਹ ਮੈਨੂੰ।
ਇੱਥੇ ਇੱਥੇ ਖੜਾ ਬਾਈ, ਖੜਾ ਖੜਾ, ਜਾਣ ਨਹੀਂ ਆਣ ਦੇ।
ਮੈਂ ਜੀ ਇੱਥੇ ਇੱਥੇ ਖੜ ਜਾ, ਕਿਤੇ ਨਹੀਂ ਜਾਣਾ। ਆਹ ਦੇਖੋ ਜੀ, ਐਂ ਭੱਜ ਗਈ ਇੱਥੇ ਜੀ, ਗੋਨਿਆਣੇ।
ਜੌਬ ਕਿੱਥੇ ਕਰਦੇ ਹੋ ਬਾਈ ਤੁਸੀਂ? ਅੱਛਾ, ਠੀਕ ਹੈ।
ਹਾਂਜੀ।
ਤੇ ਆ ਬਾਈ ਦੋ ਵਜੇ ਦੀ ਘਟਨਾ ਹੈ ਤੇ ਇਹ ਬੈਂਕ ਚੋਂ ਪੈਸੇ ਕਢਾਉਣ ਲ- ਜ- ਜਾਂਦੀ ਸੀਗੀ ਮੈਡਮ, ਕਢਾ ਕੇ ਆਉਂਦੇ ਸੀ। ਤੇ ਤੁਹਾਨੂੰ ਪੈਨਸ਼ਨ ਵਗੈਰਾ ਮਿਲੀ ਸੀ, ਤਨਖਾਹ ਮਿਲੀ ਸੀ ਕੋਈ?
ਨਹੀਂ ਜੀ, ਮੈਨੂੰ ਸੈਲਰੀ ਮਿਲੀ ਸੀਗੀ। ਮੈਂ ਪੰਜਾਹ ਹਜ਼ਾਰ ਰੁਪਇਆ ਕਢਾ ਕੇ ਲੈ ਕੇ ਆਈ ਹਾਂ। ਮੁੜ ਕੇ ਅਸੀਂ ਪ੍ਰੋਗਰਾਮ ਤੇ ਜਾਣਾ ਸੀ, ਤੇ ਮੁੜ ਕੇ ਮੈਨੂੰ ਨਹੀਂ ਪਤਾ ਸੀ ਵੀ ਇਹ ਡੈਣ ਜੀ ਅੱਗੇ ਖੜੀ ਆ।
ਅੱਛਾ ਜੀ। ਤੁਹਾਡੇ ਕੋਈ ਫੰਕਸ਼ਨ ਸੀ?
ਹਾਂਜੀ।
ਕੋਈ ਫੰਕਸ਼ਨ ਸੀ ਤੁਹਾਡੇ?
ਇਹ ਤੋਂ ਜੀ ਮੇਰੇ ਪੈਸੇ ਦਵਾ ਦੇ ਉਹਨੂੰ, ਦੱਸੋ ਪੈਸੇ ਕਿੱਥੇ ਰੱਖਿਆ।
ਇਹ ਝੂਠ ਬੋਲੀ ਜਾਂਦੀ ਆ ਬਾਈ ਜੀ, ਮੈਂ ਕੁਛ ਨਹੀਂ ਖੋਇਆ ਹੈਗਾ, ਮੈਂ ਤਾਂ ਆਪਦਾ ਕੰਮ ਫਿਰਦੀ ਹੈਗੀ।
ਐ ਕਿਵੇਂ ਫਿਰ ਤੂੰ ਮੂੰਹ ਕਿਉਂ ਲੁਕੋਇਆ? ਮੂੰਹ ਦਿਖਾ ਉਹਨਾਂ ਨੂੰ।
ਮੂੰਹ ਤਾਂ ਗਰਮੀ ਪੈਂਦੀ ਆ, ਮੈਂ ਗਰਮੀ ਕਰਕੇ ਆਪਦਾ ਮ-
ਗਰਮੀ ਮੈਨੂੰ ਨਹੀਂ ਪੈਂਦੀ ਜੀ, ਇਹਨੂੰ ਜ਼ਿਆਦਾ
ਹਾਂ, ਗਰਮੀ
ਕਿਉਂ ਫੇਸ ਖਰਾ
ਗਰਮੀ ਪੈਂਦੀ ਹੈ।
ਨੂੰ ਗਰਮੀ ਦਾ ਗਰਮੀ ਤਾਂ ਇਹਦੇ ਲਈ ਵੀ ਉਨੀ ਹੈ।
ਮੈਨੂੰ ਨਹੀਂ ਪੈਂਦੀ ਗਰਮੀ। ਆਹ ਦੇਖੋ ਜੀ,
ਫਿਰ ਹੁਣ ਇਹਦੇ ਚ ਮੈਂ ਕੀ ਕਰ ਸਕਦੀ ਆ?
ਗਰਮੀ ਤਾਂ ਉਹਦੇ ਲਈ ਵੀ ਉਨੀ ਹੈ ਨਾ।
ਮੈਂ ਇੰਨੀ ਦੂਰੋਂ ਇਹਦੇ ਮਗਰ ਕਿੱਥੋਂ ਦੀ ਕਿਤੇ।
ਬਾਈ, ਮੇਰੀ ਮਰਜ਼ੀ, ਮੈਂ ਆਪਦਾ ਮੂੰਹ ਬੰਨਾ ਨਾ ਬੰਨਾ, ਇਹ ਕੌਣ ਹੈ ਮੇਰੇ ਮੂੰਹ ਤੋਂ ਕੱਪੜਾ ਹਟਾਉਣ?
ਮੈਂ ਨਾ ਜੀ ਇਹਨੂੰ ਮੈਂ
ਬਾਈ, ਮੂੰਹ ਬੰਨ ਨਹੀਂ ਸਕਦੇ ਆਪਾਂ। ਕਿ ਕਿਹੜੀ ਸ- ਅਹ ਕਦੋਂ ਸਰਕਾਰ ਨੇ ਕਿਹਾ
ਕਿਉਂ ਨਹੀਂ ਬੰਨ ਸਕਦੇ?
ਮੈਂ ਮੈਂ ਨਾ ਜੀ ਬਹੁਤ ਮੁਸ਼ਕਲ ਫੜਿਆ ਇਹਨੂੰ, ਮੈਨੂੰ ਬਹੁਤ ਮੁਸ਼ਕਲ ਫੜਿਆ ਮੈਂ, ਕਿਉਂਕਿ ਮੈਂ ਇਹਦੇ ਜਦੋਂ ਭੱਜੀ ਆ, ਮੈਂ ਇਹਦੇ ਕੱਪੜੇ ਦੇ ਦੇਖ ਲਏ ਸੀ,
ਵੀ ਤੁਸੀਂ ਮੂੰਹ ਬੰਨ ਕੇ ਬੈਂਕਾਂ 'ਚ ਜਾਓ?
ਛੱਡ ਮੈਨੂੰ ਦੇ, ਮੈਨੂੰ ਛੱਡ ਦੇ, ਮੈਂ ਕੁਛ ਨਹੀਂ ਕੀਤਾ।
ਪਛਾਣ ਰੱਖੀ, ਤੇ ਮੈਨੂੰ ਉਹ ਉੱਥੇ ਗੇਟ 'ਚ ਮੂਹਰੇ ਬੈਠੇ ਦੱਸਿਆ, ਕਹਿੰਦੇ ਜੀ ਉੱਥੇ ਲੁਕੀ ਬੈਠੀ ਆ।
ਬਈ ਖਾਮ ਖਾ ਵੀਡੀਓ ਬਣਾਈ ਜਾਂਦੇ, ਮੈਂ ਕੁਛ ਨਹੀਂ ਕਰਿਆ।
ਵੀਡੀਓ ਦਾ ਬਾਈ ਅਸੀਂ ਵੀਡੀਓ ਬਣਾਵਾਂਗੇ। ਗੋਨੇ ਨੇ ਮੰਡੀ ਦੀ ਦਾਣਾ ਮੰਡੀ ਕੋਲੇ ਜਾ ਕੇ ਫੜੀ ਹੈ ਜੀ ਔਰਤ ਇਹ।
ਬਣਾਓ ਜੀ ਤੁਸੀਂ ਵੀਡੀਓ ਬਣਾਓ। ਵੀਡੀਓ ਮੇਰੀ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ ਵੀ ਆਹ ਜਨਾਨੀ ਹੈਗੀ ਜੋ ਕਿ ਠੱਗੀਆਂ ਮਾਰਦੀ ਫਿਰਦੀ ਹੈ, ਚੋਰੀਆਂ ਕਰਦੀ ਹੈ।
ਠੀਕ। ਬਾਈ, ਤੁਹਾਨੂੰ ਸ਼ੱਕ ਕਿਵੇਂ ਹੋਇਆ ਵੀ ਸ- ਅਹ, ਇਹ ਔਰਤ ਮੇਰੇ ਮਗਰ ਲੱਗੀ ਹੋਈ ਹੈ?
ਮਗਰ ਨਹੀਂ ਜੀ, ਮੰਨ ਲਾ ਮੈਂ ਗੇਟ ਚੋਂ ਬਾਹਰ ਨਿਕਲੇ, ਮੈਨੂੰ ਘਰਦਿਆਂ ਦਾ ਫੋਨ ਆ ਗਿਆ।
ਹਾਂ। ਹੂੰ। ਹੂੰ।
ਮੈਂ ਕੰਨ ਤੇ ਫੋਨ ਲਾ ਲਿਆ।
ਠੀਕ ਹੈ।
ਮੈਂ ਐਂ ਲਾ ਕੇ ਝੋਲੇ ਦੀ ਗੱਠ ਬੰਨਣ ਲੱਗੀ ਸੀ, ਮੈਨੂੰ ਨਹੀਂ ਪਤਾ ਕਿੱਥੋਂ ਦੀ ਕਿਵੇਂ ਆਈ, ਖੋ ਕੇ ਜੀ ਪਾਰ ਗਈ, ਫਰਾਰ ਹੋ ਗਈ।
ਠੀਕ ਠੀਕ ਹੈ।
ਮੁੜ ਕੇ ਮੋਟਰਸਾਈਕਲ ਤੇ ਇੱਕ ਬੰਦਾ ਵੀ ਸੀ, ਇਹਨੂੰ ਪੁੱਛੋ ਜੀ ਕੌਣ ਸੀ।
ਹੂੰ। ਉਹ ਬਚ ਗਿਆ?
ਹਾਂ, ਉਹਦੇ ਨਾਲ ਬਹਿ ਕੇ ਗਈ।
ਉਹ ਬੰਦਾ ਬੰਦਾ ਦੱਸੋ ਕੌਣ ਸੀ ਬਾਈ?
ਮੈਂ ਮੈਂ ਕਹੀ ਜਾਂਦੀ ਬਾਈ ਜੀ, ਮੇਰੇ ਕੋਲ ਕੁਛ ਨਹੀਂ, ਉਹ ਮੁੰਡਾ ਸੀ, ਉਹਦੇ ਕੋਲ ਲੈ ਕੇ ਭੱਜ ਗਿਆ ਉਹ।
ਦੱਸੋ ਕਿੱਥੇ ਮੈਨੂੰ ਪੈਸੇ ਇਹਨੇ ਜੀ ਉਹਨੂੰ ਫੜਾਏ ਨੇ।
ਇਹਦੀ ਇਹਦੀ ਆਈਡੀ ਆਈਡੀ ਪ੍ਰੂਫ ਚੈੱਕ ਕਰੋ ਜੀ।
ਆਈਡੀ ਪ੍ਰੂਫ ਦੱਸ,
ਹਾਂ, ਦੱਸੋ, ਦੱਸ ਕੀ ਹੈ ਤੇਰਾ ਐਡਰੈਸ? ਦੱਸ ਐਡਰੈਸ ਦੱਸ ਕੀ ਹੈ।
ਦੱਸ ਤੇਰਾ ਐਡਰੈਸ ਕੀ ਹੈਗਾ, ਸਾਰਾ ਕੁਝ ਦੱਸ ਤੇਰਾ ਕੀ
ਮੈਂ ਮੈਂ ਸ- ਅਮ, ਮੈਂ ਕਿਉਂ ਦੱਸਾਂ, ਮੈਨੂੰ ਕੀ ਲੋੜ ਦੱਸਣ ਦੀ?
ਅੱਕੇ ਮੈਂ ਕੀ ਦੱਸਾਂ।
ਨਹੀਂ, ਆ ਆ ਆ ਬੰਦੇ ਵਾਲੇ ਬੜੂਏ ਤੇਰੇ ਕੋਲ, ਬੰਦੇ ਵਾਲੇ ਬੰਦੇ ਵਾਲੇ ਬੜੂਏ ਤੇਰੇ ਕੋਲ ਕੀ ਕਰਦੇ ਆ?
ਆ ਲੈ ਜੀ, ਇਹਨੇ ਮੈਨੂੰ ਬੋਚ ਕੇ ਕੱਢ ਕੇ ਆ ਫੜਾਤਾ।
ਇਹਦੇ ਵਿੱਚ ਕੁਛ ਨਹੀਂ, ਮੇਰਾ ਪਰਸ ਹੈ ਮੇਰਾ ਇਹ।
ਨਹੀਂ ਆ ਫੜਾ ਇੱਧਰ, ਇੱਧਰ ਫੜਾ। ਬੰਦੇ ਵਾਲੇ ਬੰਦੇ ਵਾਲੇ ਬੰਦੇ ਵਾਲੇ ਬੜੂਏ ਤੇਰੇ ਕੋਲ ਕੀ ਕਰਦੇ ਆ ਬਾਈ? ਫੜਾ ਇੱਧਰ, ਇੱਧਰ ਫੜਾ।
ਕੁਛ ਨਹੀਂ ਹੈਗਾ ਇਹਦੇ ਵਿੱਚ।
ਆ ਦੇਖੋ ਬਾਈ ਜੀ, ਬੰਦਿਆਂ ਵਾਲੇ ਬੜੂਏ ਵੀ ਰੱਖਦੀ ਹੈ ਜਨਾਨੀ, ਬੰਦਿਆਂ ਵਾਲੇ ਬੜੂਏ ਪਰਸ।
ਦੇਖੋ ਜੀ, ਚੋਰੀ ਫੜਿਆ ਗਈ ਨਾ ਇਹਦੀ।
ਹਾਲੇ ਤੁਸੀਂ ਮੇਰੀ ਦੱਸੋ ਜੀ ਗਲਤੀ ਕੀ ਹੈ, ਇਹ ਤੋਂ ਮਨਾਵੋ ਜੀ।
ਦੱਸ। ਉਹਦੀ ਗਲਤੀ ਤਾਂ ਭੋਰਾ ਵੀ ਨਹੀਂ, ਦੱਸ ਬਈ ਤੇਰੀ ਗਲਤੀ ਹੈ।
ਬਈ ਉਹ ਲੈ ਕੇ ਭੱਜ ਗਿਆ ਜਿਹੜਾ ਮੁੰਡਾ ਸੀ, ਉਹਦੇ ਮਗਰ ਜਾਓ, ਮੈਨੂੰ ਕੀ
ਕੌਣ ਸੀ ਉਹ? ਚੱਲ ਉਹਨੂੰ ਫੋਨ ਲਾ,
ਬੰਦਾ ਬੰਦੇ ਦਾ ਨਾਂ ਸਿਖਾਉਣਾ, ਬੰਦੇ ਦਾ
ਪਤਾ ਨਹੀਂ।
ਫੋਨ ਲਾ ਉਹਨੂੰ, ਕਿੱਥੇ ਕੌਣ ਉਹ?
ਕੀ ਨਾਂ ਇਹਦਾ?
ਉਹਦਾ ਨਾਂ ਤਾਂ ਅਹ, ਉਹ ਹੈਗਾ ਬੰਟੀ।
ਅੱਛਾ, ਕਿਹਦਾ ਮੁੰਡਾ ਉਹ?
ਪਤਾ ਨਹੀਂ ਮੈਨੂੰ ਤਾਂ ਕਿੰਨਾ ਦਾ ਜੀ।
ਇਹਨੂੰ ਨਾਮ ਵੀ ਪਤਾ ਜੀ, ਸਾਰਾ ਕੁਝ ਪਤਾ।
ਉਹ ਤਾਂ ਮੇਰਾ ਤਾਂ ਉਹੀ
ਪ- ਤੇਰਾ ਤੇਰਾ ਏਰੀਆ ਕਿਹੜਾ ਹੈ?
ਮੇਰਾ ਤਾਂ ਸੰਗਰੂਰ ਆ ਜੀ।
ਸੰਗਰੂਰ ਤੋਂ ਤਾਂ ਇੱਥੇ ਆਈ ਹੈ।
ਸੰਗਰੂਰ ਤੇ ਤੂੰ ਗੋਨਿਆਂ ਨੇ ਕੀ ਕਰਦੀ ਦੱਸ?
ਮੈਨੂੰ ਸੌ ਕੰਮ ਹੁੰਦਾ, ਜਿਵੇਂ ਤੁਸੀਂ ਕੰਮ ਆਏ ਮੈਨੂੰ ਵੀ ਕੰਮ ਨੇ।
ਮੈਂ ਤਾਂ ਉਹਦੇ ਪਿੰਡ 'ਚ ਰਹਿਣੀ ਆ, ਇੱਥੇ ਮੇਰਾ ਘਰ ਆ ਇੱਥੇ।
ਮੈਂ ਜ਼ਰੂਰੀ ਥੋੜੀ ਆ ਮੈਨੂੰ ਬਾਂਹ ਚ।
ਇਹ ਤਾਂ ਗੋਂਦੇ ਨੇ ਤਾਂ ਲੋਕਲ ਹੈ, ਇਹ ਤਾਂ ਮੈਡਮ ਟੀਚਰ ਹੈ।
ਫਿਰ ਮੈਂ ਕਿਹੜਾ ਤੇ ਚੋਰੀ ਕਰਨਾ ਜਾਂ ਮੈਨੂੰ ਵੀ ਕੋਈ ਕੰਮ ਹੋ ਸਕਦਾ।
ਚੱਲ ਮੈਂ ਮੰਨਦੀ ਆ ਤੂੰ ਚੋਰੀ ਨਹੀਂ ਕਰਦੀ, ਤੂੰ ਬੰਦੇ ਵਾਲਾ ਬਟੂਆ ਕੀ ਕਰਨਾ? ਪਰਸ ਕਿਵੇਂ ਚੱਕੀ ਫਿਰਦੀ ਆ ਤੂੰ?
ਨਹੀਂ, ਮੇਰੀ ਮਰਜ਼ੀ ਹੁਣ ਪਰ ਤੁਸੀਂ
ਤੂੰ ਐ ਕਰ, ਤੂੰ ਆਪਦਾ ਆਪਦਾ ਉਹ ਕਰ, ਆਪਦਾ ਅਹ, ਜਿੱਥੇ ਔਰਤਾਂ ਪੈਸੇ ਪਾਉਂਦੀਆਂ ਨੇ ਉਹ ਦਿਖਾ, ਚੈੱਕ ਕਰਾ।
ਚੱਲ ਚੈੱਕ ਕਰਾ ਤੇਰੇ ਜੇਬ ਜੂਬ।
ਕਿਉਂ ਮੈਂ ਕਿਉਂ ਚੈੱਕ ਕਰਾਵਾਂ ਪਰੇ ਆਏ ਕਿ
ਦੇਖੋ ਜੀ, ਹੱਥ ਤੱਕ ਨਹੀਂ ਲਾਉਣ ਦਿੰਦੀ, ਇਹਦੇ ਕੋਲੇ ਪੈਸੇ ਆ ਜੀ।
ਕੋਈ ਨਹੀਂ, ਆਪਾਂ ਫੋਨ ਪੁਲਿਸ ਨੂੰ ਫੋਨ ਲਾ ਬਾਈ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਕੱਪੜੇ ਚੈੱਕ ਕਰਦਿਆਂ ਨੂੰ?
ਫੋਨ ਨੂੰ ਫੋਨ ਮੇਰਾ ਗੱਡੀ 'ਚ ਪਿਆ ਜੀ,
ਸ਼ਰਮ ਮੰਨੋ ਮਾੜੀ ਮੋਟੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਕ ਖੜ ਜਾ, ਖੜ ਜਾ, ਖੜ ਜਾ, ਗੱਡੀ ਚ ਕੱਢਦੇ ਆ ਫੋਨ।
ਫੋਨ ਮੇਰਾ ਗੱਡੀ 'ਚ ਪਿਆ। ਹਾਂਜੀ,
ਕੋਈ ਨਹੀਂ, ਕੋਈ ਤੁਸੀਂ ਲਿਆਓ ਗੱਡੀ ਚੋਂ ਫੋਨ ਫੜ ਕੇ ਲਿਆਓ, ਮੈਂ ਭੱਜਣ ਨਹੀਂ ਦਿੰਦਾ ਇਹਨੂੰ, ਭੱਜਣ ਨਹੀਂ ਦਿੰਦਾ ਮੈਂ।
ਇਹਨੂੰ ਫੜੋ ਜੀ, ਮੈਂ ਫੋਨ ਲੈ ਕੇ ਆਉਣੀ ਆ।
ਫੜੇ ਫੜਿਆ ਫੜਿਆ ਫੜਿਆ,
ਛੱਡੋ ਵੀਰੇ ਮੈਨੂੰ, ਕਿਉਂ ਐਵੇਂ ਵੀਡੀਓ ਬਣਾਈ ਜਾਂਦੇ ਬਿਨਾਂ ਗੱਲ ਤੋਂ? ਛੱਡੋ ਪਰੇ, ਚੱਲ ਮੈਨੂੰ ਜਾਣ ਦੇ।
ਇੱਥੇ ਖੜ ਖੜ, ਐ ਨਹੀਂ ਆਣ ਦਿੰਦੇ ਬਾਈ, ਤੇਰੀ ਵੀਡੀਓ ਬਣਾਈ ਜਾਂਦੇ।
ਕੋਈ ਬਦਤਮੀਜ਼ੀ ਕਰੀ ਜਾਂਦੇ ਹੋ, ਬਣਾਈ ਜਾ।
ਲਿਆ ਬਾਈ ਫੋਨ ਲਾ, ਫੋਨ ਲਿਆ ਲੈ। ਬਦਤਮੀਜ਼ੀ ਦੀ ਗੱਲ ਕੀ ਹੈ? ਅ- ਅ- ਇਹ ਕਿੱਦਾਂ ਦੀ ਬਾਈ? ਅ, ਪਹਿਲਾਂ ਲਾ ਪੁਲਿਸ ਥਾਣੇ 'ਚ ਫੋਨ ਲਾ, ਮਹਿਲਾ ਥਾਣੇ 'ਚ ਫੋਨ ਲਾ।
ਫੋਨ ਦੀਦੀ, ਫੋਨ ਨਾ ਲਾਓ ਦੀਦੀ, ਫੋਨ ਦੱਸਦੀ ਹਾਂ ਦੀਦੀ, ਫੋਨ ਨਾ ਲਾਓ, ਦੱਸਦੀ ਹਾਂ ਵੀਰੇ, ਦੱਸਦੀ ਹਾਂ, ਫੋਨ ਨਾ
ਇੱਕ ਮਿੰਟ ਰੁਕ ਜਾ ਤੂੰ ਆ- ਚੱਲ ਦੱਸ ਫਿਰ ਤੂੰ, ਚੱਲ
ਹਾਂ,
ਲਾਓ, ਫੋਨ ਨਾ ਲਾਓ।
ਚੱਲ ਦੱਸ ਦੱਸ, ਚੱਲ ਚੱਲ ਤੂੰ ਆਪਣੇ ਆਪ ਮੰਨ ਜਾ, ਨਹੀਂ ਮੈਂ ਫੋਨ ਕਰ ਦੂੰ, ਇੱਥੇ ਵਾਲਿਆਂ ਨੂੰ ਵੀ ਬੁਲਾਊਂ, ਸੰਗਰੂਰ 'ਚ ਵੀ, ਮੇਰੀ ਸਾਰੇ ਕਿਤੇ ਚੱਲਦੀ ਹੈ।
ਉਹ ਮੁੰਡਾ ਮੇਰਾ ਦੱਸੇ ਰਿਹਾ, ਹੱਥ ਛੱਡ ਦੋ, ਮੈਂ ਨਹੀਂ ਭੱਜਦੀ, ਮੈਂ ਦੱਸਦੀ ਹਾਂ।
ਚੱਲ ਦੱਸ।
ਉਹ ਪਤਾ ਜ- ਜਿਹੜਾ ਮੁੰਡਾ ਸੀਗਾ ਮੇਰੇ ਨਾਲ ਜੀ, ਉਹ ਮੇਰਾ ਦੋਸਤ ਆ, ਉਹ ਭੱਜ ਗਿਆ ਜੀ, ਭੱਜ ਗਿਆ ਉਹ, ਮੈਨੂੰ ਨਹੀਂ ਪਤਾ।
ਫੜ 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 ਫੜ। ਅੱਛਾ ਅੱਛਾ ਅੱਛਾ, ਤੂੰ ਤਾਂ ਕਹਿੰਦੀ ਭੱਜਦੀ ਨਹੀਂ,
ਭੱਜ ਕੇ ਕਿੱਥੇ ਜਾਣਾ? ਉਹ ਸਾਰੀ ਗੱਲਬਾਤ ਦੱਸ ਕੇ ਜਾ, ਪੂਰੀ ਗੱਲ। ਐਂ ਕਿਵੇਂ ਭੱਜੇਂਗੀ? ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਦੀ ਗੱਲ ਆ, ਸਾਡੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ। ਦੇਖੋ ਕਿਵੇਂ ਭੱਜੀ ਜਾ ਰਹੀ ਆ। ਪੰਜਾਹ ਹਜ਼ਾਰ ਰੁਪਈਆ ਸੀ ਮੇਰਾ ਤੇ ਇਹ ਲੈ ਕੇ ਭੱਜ ਗਈ।
ਪੈਸੇ ਮੋੜਦੀ ਹੈ?
ਪੈਸੇ ਮੋੜੇਂਗੀ ਮੇਰੇ? ਵਾਪਸ ਕਰ ਦੀ? ਦੇਖ
ਉਹ ਲੈ ਕੇ ਭੱਜ ਗਿਆ ਜੀ, ਹੁਣ ਮੇਰੇ ਕੋਲੇ ਭਾਲਦੇ ਆ ਪੰਜਾਹ ਹਜ਼ਾਰ ਰੁਪਈਆ।
ਤੂੰ ਗੂਗਲ ਪੇ ਕਰ ਦੇ ਪੈਸੇ, ਤੂੰ ਇਹਨੂੰ ਗੂਗਲ ਪੇ ਕਰ ਪੈਸੇ ਸਿੱਧੀ। ਆ ਲੈ, ਤੇਰੇ ਕੋਲ ਤੇਰੇ ਕੋਲ ਪੈਸੇ ਹੋਣਗੇ ਹੀ,
ਹੈਂ, ਹੈਗੇ ਨੇ?
ਹੈਗੇ ਆ।
ਮੇਰੇ ਕੋਲ ਉਹ ਤਾਂ ਲੈ ਕੇ ਭੱਜ ਗਿਆ ਜੀ, ਮੇਰੇ ਗੂਗਲ ਪੇ 'ਚ, ਮੇਰੇ ਗੂਗਲ ਪੇ ਮੇਰਾ ਫੋਨ ਉਹ ਪਿਆ ਜੀ ਫੋਨ
ਤੂੰ ਆਪਦੇ ਕੋਲੋਂ ਕਰਨਾ, ਤੂੰ ਆਪਦੇ ਕੋਲੋਂ ਕਰ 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 ਨੰਬਰ ਨ- ਤੂੰ ਤੂੰ ਆ ਆ ਲੈ, ਕਿੱਥੇ ਪਿਆ?
ਉਹ ਤੇ ਇਹਨਾਂ ਨੇ ਫੜ ਲਿਆ ਸੀ ਮੈਥੋਂ।
ਜਾ ਲੈ ਗਿਆ,
ਚੱਲ ਚੱਲ,
ਲੈ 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 ਲਿਆ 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 ਲਿਆ, ਕੱਢ ਫੋਨ ਕੱਢ, ਲਿਆ ਲਿਆ ਆ ਕਰ ਕਰ ਇਹਨੂੰ ਗੂਗਲ ਪੇ ਕਰ, ਉਹਦਾ ਮੁੰਡਾ ਤਾਂ ਭੱਜਿਆ ਹੋਊਗਾ।
ਪੈਸੇ ਹੈਗੇ ਤੇਰੇ ਖਾਤੇ 'ਚ?
ਹਾਂ ਹੈਗੇ।
ਚੱਲ ਮੈਨੂੰ ਹੁਣੇ ਕਰ ਸਕੈਨ।
ਤੁਹਾਡਾ ਨੰਬਰ ਦੱਸੋ।
ਆ
ਸਕੈਨਰ ਦੇ ਦੋ ਬਾਈ, ਸਕੈਨਰ।
ਇੱਕ ਮਿੰਟ,
ਆਹ ਮੇਰਾ ਨੰਬਰ ਭਰ ਲਓ ਪਹਿਲਾਂ ਉਹਦੇ, ਮੈਨੂੰ ਉਹ ਕਰ ਦਿਓ।
ਆ ਖਿੱਚ ਸਕੈਨਰ ਦੀ ਫੋਟੋ। ਐਂ ਨੀ ਤੈਨੂੰ ਮੈਂ ਜਾਣ ਦਿੰਦੀ,
ਹੋ ਗਏ ਉਹ, ਹੁਣ ਤਾਂ ਛੱਡ ਦਿਓ ਜੀ ਬਾਈ ਜੀ, ਹੁਣ ਮੈਂ ਕਰਤੇ ਪੈਸੇ ਨਾ ਹੁਣ ਫਿਰ।
ਆਏ ਨਹੀਂ ਛੱਡਦੇ ਤੈਨੂੰ, ਸਜ਼ਾ ਤਾਂ ਫੇਰ ਵੀ ਮਿਲੂਗੀ।
ਕਿੰਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹ?
ਇਹ ਕੀ ਗੱਲ ਹੋਈ? ਨਾਲੇ ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਨਾਲੇ ਪੈਸੇ
ਨਹੀਂ ਨਹੀਂ, ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ?
ਇਹ ਤੋਂ ਪਹਿਲਾਂ
ਮੈਨੂੰ ਮੈਨੂੰ ਤਾਂ ਮੈਂ ਤਾਂ ਦੋ ਤਿੰਨ ਵਾਰ ਉਹ ਮੁੰਡਾ ਸੀਗਾ ਬਾਈ ਜੀ, ਮੈਂ ਤਾਂ ਉਹਦੇ ਨਾਲ ਹੀ ਹੋਈ ਸੀ।
ਚੱਲ ਸਾਰੀ ਗੱਲ ਦੱਸ ਦੇ, ਕਿਹਦੇ ਕਹਿਣ ਤੇ ਕੰਮ ਕਰਦੀ ਆ ਤੂੰ, ਇਹ ਵੀ ਦੱਸ।
ਮੈਂ ਤਾਂ ਦੋ ਤਿੰਨ ਵਾਰੀ ਕੀਤੀ ਹੈ ਚੋਰੀ। ਮੈਂ ਐਡੀ ਹਾਂ, ਮੈਂ ਐਡੀ ਵੱਡੀ ਫਰਾਡ ਨਹੀਂ।
ਚੋਰੀ ਕੀਤੀ ਹੈ ਪੰਜਾਹ ਹਜ਼ਾਰ ਦੀ ਨਾ? ਬਸ ਤੁਸੀਂ ਫੋਨ ਕੱਟ ਦਿਓ, ਪੁਲਿਸ ਵਾਲਿਆਂ ਨੂੰ ਰਹਿਣ ਦਿਓ। ਉਹਨਾਂ ਨੂੰ ਕਿਹਾ ਵੀ ਹੋ ਗਈ ਜੀ ਗੱਲ, ਗੱਲ ਹੋ ਗਈ ਕਹਿ।
ਹਾਂਜੀ। ਮੈਂ
ਕੱਟਦਾ ਜੀ, ਕੱਟਤਾ ਮੈਂ।
ਬਸ ਠੀਕ ਹੈ,
ਮੇਰੇ ਨਾ ਉਧਰ ਫੋਨ ਵੱਗ ਗਿਆ ਸੀ, ਮੈਨੂੰ ਫੋਨ ਮਿਲਾਤਾ ਸੀ ਇਹਨਾਂ ਨੇ, ਕਟਵਾਤਾ।
ਬੋਲੋ ਬੋਲੋ। ਪੰਜਾਹ ਹਜ਼ਾਰ ਰੁਪਈਆ ਅ, ਤੁਹਾਨੂੰ ਪਤਾ ਕਿਵੇਂ ਲੱਗਿਆ ਮੈਡਮ ਪੰਜਾਹ ਹਜ਼ਾਰ ਕਢਾਉਣ, ਪੈਸੇ ਕਢਾਉਣ ਚੱਲੀ ਹੈ?
ਮੈਨੂੰ ਤਾਂ ਪਤਾ ਨਹੀਂ ਜੀ, ਉਹ ਮੁੰਡੇ ਨੂੰ ਪਤਾ ਸੀ, ਉਹ ਲਿਆਇਆ ਸੀ ਮੈਨੂੰ, ਕਹਿੰਦਾ ਤੂੰ ਖੋ।
ਉਹ ਮੁੰਡੇ ਨੂੰ ਕਿਵੇਂ ਪਤਾ ਲੱਗ ਗਿਆ?
ਪਤਾ ਨਹੀਂ ਤੁਹਾਡਾ ਪਿੱਛਾ ਕਰਦਾ ਹੋਣਾ ਉਹ, ਤੁਹਾਡੇ ਮਗਰ ਆਇਆ ਸੀਗਾ ਬੈਂਕ ਤੱਕ।
ਪਿੱਛਾ ਕਰਦਾ ਨਹੀਂ, ਤੁਸੀਂ ਦੋਨੇ ਹੀ ਰਲੇ ਮਿਲੇ ਹੋਗੇ।
ਨਹੀਂ, ਉਹਨੇ ਮੈਨੂੰ ਫੋਨ ਕਰਿਆ ਸੀ, ਕਹਿੰਦਾ ਇੱਥੇ ਆ ਜਾ।
ਉਹ ਮੁੰਡਾ ਇੱਥੋਂ ਦਾ ਗਾ? ਇੱਥੋਂ ਦਾ ਉਹ?
ਨਹੀਂ, ਉਹ ਵੀ ਮੇਰੇ ਨਾਲ ਦੀ ਆ, ਉਹ ਗਾਹਾਂ ਤੋਂ ਪਟਿਆਲੇ ਦਾ ਗਾ, ਮੈਂ ਸੰਗਰੂਰ ਦੀ ਆ ਜੀ।
ਠੀਕ ਹੈ।
ਤੇ ਅਸੀਂ ਦੋਸਤ ਸੀ ਪਹਿਲਾਂ, ਇਕੱਠੇ ਪੜ੍ਹਦੇ ਹੁੰਦੇ ਸੀਗੇ ਜੀ।
ਅੱਛਾ,
ਉਹਨੇ ਮੈਨੂੰ ਫਿਰ ਬੁਲਾਇਆ ਸੀ।
ਤੇ ਆਹ ਚੰਗਾ ਕੰਮ ਤਾਂ ਹੈ ਨਹੀਂ ਜਿਹੜਾ ਤੂੰ ਕਰਦੀ ਫਿਰਦੀ।
ਕਮਾਈ ਕਿੰਨੀ ਹੈ ਤੇਰੀ? ਇੰਨਾ ਸੋਹਣਾ ਸੂਟ ਪਾਇਆ, ਇੰਨੇ ਪੈਰਾਂ 'ਚ ਵਧੀਆ ਸੈਂਡਲ ਸੁੰਡਲ ਪਾਏ ਆ, ਕਮਾਈ ਕਿੰਨੀ ਹੈ ਤੁਹਾਡੀ?
ਮੈਂ ਮੈਨੂੰ ਤਾਂ ਥੋੜੇ ਘਣੇ ਦੇ ਦਿੰਦਾ ਬਾਈ ਜੀ, ਇੰਨੇ ਨਹੀਂ ਦਿੰਦਾ ਹੈਗਾ।
ਕਿੰਨੇ ਹਜ਼ਾਰ ਦਾ ਵੀ?
ਮੈਂ ਤਾਂ ਦੋ ਤਿੰਨ ਚੋਰੀਆਂ ਕੀਤੀਆਂ ਨੇ ਜੀ।
ਝੂਠ ਨਾ ਬੋਲ।
ਸਾਰੀ ਗੱਲ ਦੱਸ ਦੇ।
ਪੰਜਾਹ ਹੀ।
ਪੰਜਾਹ ਹਜ਼ਾਰ ਕਿੰਨੇ ਚਿਰ ਦਾ?
ਹਾਂਜੀ। ਇੱਕ ਮਹੀਨੇ ਦਾ ਜੀ।
ਤੁਹਾਡੀ ਬਾਈ ਪੈਨਸ਼ਨ ਕਿੰਨੀ ਹੈਗੀ ਮਹੀਨੇ ਦੀ?
ਮੇਰੇ ਮਹੀਨੇ ਜੀ ਦੀ ਪੈਨਸ਼ਨ, ਉਹ ਤਨਖਾਹ ਪੰਜਾਹ ਹਜ਼ਾਰ ਰੁਪਇਆ।
ਹਾਂ, ਤਨਖਾਹ ਤਨਖਾਹ ਪੰਜਾਹ, ਮਤਲਬ ਤੁਸੀਂ ਮਿਹਨਤ ਦੀ ਕਮਾਈ ਕਰਦੇ ਹੋ।
ਹਾਂਜੀ ਹਾਂਜੀ।
ਕਿੰਨੇ ਵਜੇ ਜਾਂਦੇ ਹੋ ਬਾਈ?
ਮੈਂ ਸਵੇਰੇ ਜਾਂਦੀ ਹਾਂ ਜੀ ਅੱਠ ਵਜੇ, ਸ਼ਾਮ ਨੂੰ ਸੱਤ ਵਜੇ ਘਰੇ ਆਉਂਦੀ ਹਾਂ।
ਤੇ ਉਹਨੇ ਸੱਤ ਵਜੇ ਤੱਕ ਪਹੁੰਚ ਜਾਂਦੇ ਹੋ ਘਰੇ?
ਹਾਂਜੀ ਹਾਂਜੀ।
ਟਿਊਸ਼ਨ ਵੀ ਪੜ੍ਹਾਉਂਦੇ ਹੋ? ਠੀਕ ਹੈ, ਟਿਊਸ਼ਨ ਤਾਂ ਹੀ ਸੱਤ ਵੱਜ ਜਾਂਦੇ ਆ।
ਟਿਊਸ਼ਨ ਵੀ ਪੜ੍ਹਾਉਂਦੀ ਹਾਂ ਤੇ ਕਿਉਂਕਿ ਜੀ ਮੈਂ ਪੜ੍ਹਾਈ ਵੀ ਕਰਾਉਣੀ ਆ ਬੱਚਿਆਂ ਨੂੰ ਤੇ ਟਿਊਸ਼ਨ ਵੀ ਪੜ੍ਹਾਉਂਦੀ ਹਾਂ।
ਸਕੂਲ ਕਿੰਨੇ ਵਜੇ ਤੱਕ ਲੱਗਦੇ ਆ?
ਹਾਂਜੀ।
ਸਕੂਲ ਕਿੰਨੇ ਵਜੇ ਤੱਕ ਲੱਗਦੇ ਆ? ਅੱਠ ਤੋਂ।
ਸਕੂਲ ਦੋ ਵਜੇ ਤੱਕ।
ਅੱਛਾ, ਉਹ ਤੋਂ ਬਾਅਦ ਟਿਊਸ਼ਨ ਪੜ੍ਹਾਉਂਦੇ ਹੋ।
ਹਾਂਜੀ।
ਪੰਜਾਹ ਹਜ਼ਾਰ ਬੱਚੇ ਟਿਊਸ਼ਨ ਦਾ?
ਟਿਊਸ਼ਨ ਹਾਂਜੀ, ਮੈਂ ਉੱਥੇ ਪੜ੍ਹਾਉਂਦੀ ਹੈਗੀ ਪ੍ਰਾਈਵੇਟ ਟਿਊਸ਼ਨ ਬੱਚਿਆਂ ਨੂੰ, ਕਿਉਂਕਿ ਕੰਮ ਬਹੁਤ ਆ ਜੀ।
ਠੀਕ ਹੈ। ਤੇ ਇਹ ਸਰਕਾਰੀ ਟੀਚਰ ਹੋ ਕੇ ਪ੍ਰਾਈਵੇਟ ਟਿਊਸ਼ਨ ਪੜ੍ਹਾਉਂਦੇ ਆ ਤੇ ਇਹ ਪੰਜਾਹ ਹਜ਼ਾਰ ਰੁਪਈਆ ਵਿਚਾਰੀ, ਮਤਲਬ ਇਹਦੀ ਸਾਰਾ ਕੁਝ ਹੈ।
ਕੋਲੋਂ ਵੀ ਕਰਦੀ ਹਾਂ ਖਰਚਾ ਮੈਂ।
ਤੇ ਤੂੰ ਪੰਜਾਹ ਹਜ਼ਾਰ ਰੁਪਈਆ ਕਿੰਨੇ ਕਿੰਨਾ ਟਾਈਮ ਕੰਮ ਕਰਦੀ ਹੈ ਰੋਜ਼?
ਸਾਡੇ ਤਾਂ ਮਿੰਟਾਂ ਦੇ ਕੰਮ ਹੁੰਦੇ ਜੀ।
ਕਿੰਨੇ ਮਿੰਟ ਦਾ?
ਬਸ ਦਸ ਪੰਦਰਾਂ ਮਿੰਟਾਂ 'ਚ ਜੀ।
ਇਹ ਜਿਹੜਾ ਪੰਜਾਹ ਹਜ਼ਾਰ ਰੁਪਈਆ ਲੈ ਕੇ ਜਾਣਾ ਸੀ, ਪੰਜਾਹ ਹਜ਼ਾਰ ਚੋਂ ਕਿੰਨੇ ਦੇਣੇ ਸੀਗੇ ਤੂੰ ਉਹਨਾਂ ਨੂੰ, ਤੇਰੇ ਜਿਹੜਾ ਮੇਨ ਬੰਦਾ ਹੈ, ਕਿ ਸਾਰੇ ਤੇਰੇ ਸੀ?
ਸ਼ਰਮ ਨਹੀਂ ਆਉਂਦੀ ਇਹਨੂੰ ਐਂ ਬੋਲਦੀ।
ਉਹ ਤਾਂ ਲੈ ਕੇ ਭੱਜ ਗਿਆ ਜੀ, ਮੈਨੂੰ ਤਾਂ ਥੋੜੇ ਘਣੇ ਦਿੰਦਾ ਵਿੱਚੋਂ ਜੀ।
ਫੇਰ ਵੀ ਅੰਦਾਜ਼ਾ ਜਾ
ਅੱਧੇ ਦੇ ਦਿੰਦਾ ਜੀ।
ਪੱਚੀ ਦਊਗਾ ਫਿਰ।
ਪੱਚੀ ਹਜ਼ਾਰ ਰੁਪਏ ਤੇਰਾ ਸੀ। ਪੱਚੀ ਹਜ਼ਾਰ ਦਾ ਫਿਰ ਤੇਰਾ ਇੱਕ ਦਿਨ ਦੇ ਹੋ ਗਿਆ ਬਾਈ। ਇਹ ਝੂਠ ਬੋਲੀ ਜਾਂਦੀ ਹੈ, ਇਹ ਕਹਿੰਦੀ ਹੈ ਵੀ ਮੇਰਾ ਪੰਜਾਹ ਹਜ਼ਾਰ ਮਹੀਨੇ ਦਾ,
ਇਹ ਇੱਕ ਦਿਨ ਦਾ ਕਿੱਥੇ, ਮੈਨੇ ਮਹੀਨੇ 'ਚ ਦੇਖੋ ਜੀ ਦੋ ਦੋ ਪਾਸੇ ਮਿਹਨਤ ਕਰਨੀ,
ਪਰ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਹ ਪੰਜਾਹ ਹਜ਼ਾਰ ਰੁਪਏ ਇੱਕ ਦਿਨ ਦਾ ਛਾਪਦੇ ਹੋਣਗੇ ਇਹ।
ਦੁੱਗਣੀ ਬਣਾਉਂਦੇ ਹੋਣਗੇ ਜੀ ਜਿਹੜੇ ਹਿਸਾਬ ਨਾਲ।
ਭੈਣ ਜੀ, ਤੁਸੀਂ ਤੁਸੀਂ ਕੁਛ ਜੋੜਿਆ ਹੈਗਾ ਆਪਦੀ ਤਨਖਾਹ ਚੋਂ?
ਨਹੀਂ ਜੀ, ਮੈਨੇ ਕੀ ਜੋੜਨਾ ਜੀ, ਮੇਰੇ ਬੱਚਿਆਂ ਦਾ ਖਰਚਾ, ਸਾਡੀ ਆਪਦੀ ਫੈਮਿਲੀ ਜੀ, ਪਤਾ ਬਹੁਤ ਬਹੁਤ ਖਰਚਾ ਗਾ।
ਕੀ ਮਕਾਨ ਵਧੀਆ ਕਿ ਠੀਕ ਹੀ ਹੈ?
ਅਸੀਂ ਇਹਨਾਂ ਵਾਂਗੂ ਥੋੜੀ ਨਾ। ਨਹੀਂ ਜੀ, ਬਸ ਠੀਕ ਆ ਵੀ ਚਲੋ ਮੈਂ ਨਾ ਆਇਆ, ਰੱਬ ਨੇ ਮੇਰੀ ਵਧੀਆ ਸੁਣ ਰੱਖੀ, ਮੇਰਾ ਕੰਮ ਵਧੀਆ ਚੱਲਦਾ ਗਾ।
ਠੀਕ ਹੈ। ਕਿਉਂ ਪੰਜਾਹ ਹਜ਼ਾਰ 'ਚ ਕਿਉਂ ਨਹੀਂ ਜੋੜ ਸਕੇ? ਕੀ ਗੱਲ ਵੀ ਪੰਜਾਹ ਹਜ਼ਾਰ ਰੁਪਏ ਤਨਖਾਹ ਹੋ ਗਈ?
ਜੋੜਨਾ ਜੀ, ਘਰ ਦੇ ਕਬੀਲਦਾਰੀ ਇਹੋ ਜਿਹੀ ਆ, ਘਰ ਦੇ ਬਿਮਾਰ ਰਹਿੰਦੇ ਆ ਨਾ ਐਕਚੁਅਲੀ, ਤਾਂ ਕਰਕੇ ਮੈਂ ਹੀ ਕਰਦੀ ਆ ਕੰਮ।
ਠੀਕ ਹੈ,
ਅੱਜ ਦੀ ਘੜੀ 'ਚ ਬੰਦਾ ਵੀ ਮੈਂ ਹੀ ਆ ਤੇ ਬੁੜੀ ਵੀ ਮੈਂ ਹੀ ਆ, ਉਹਦੇ ਬੱਚੇ ਸਾਂਭਦੀ ਆ, ਤਿੰਨ ਬੱਚੇ ਆ।
ਦੋਨੇ ਕੰਮ ਹੀ ਕਰਦੇ ਹੋ ਤੇ ਮਤਲਬ ਟਾਈਮ ਪਾਸ ਹੀ ਹੁੰਦਾ ਪੰਜਾਹ ਹਜ਼ਾਰ 'ਚ।
ਹਾਂਜੀ ਹਾਂਜੀ।
ਤੁਹਾਡੇ ਬਾਈ ਕੀ ਕੀ ਹੈ, ਕੀ ਕੀ ਪ੍ਰਾਪਰਟੀ 'ਚ, ਕੀ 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 ਸਮਾਨ, ਕੀ ਕੀ ਆਪਣਾ?
ਮੈਂ ਤਾਂ ਪੜ੍ਹਦੀ ਸੀ ਜੀ, ਮੇਰੇ ਤਾਂ ਘਰੇ ਕਿਸੇ ਨੂੰ ਨਹੀਂ ਪਤਾ ਹੈਗਾ। ਆਹ ਮੁੰਡਾ ਮੇਰਾ ਦੋਸਤ ਸੀਗਾ।
ਨਹੀਂ ਨਹੀਂ, ਕੀ ਕੀ ਬਣਾਇਆ ਤੁਸੀਂ ਪ੍ਰਾਪਰਟੀ 'ਚ, ਕੀ ਕੀ ਬਣਾਇਆ ਜੋੜਿਆ?
ਮੈਂ ਤਾਂ ਬਸ ਐਸ਼ ਆਰਾਮ ਹੀ ਕਰਦੀ ਹਾਂ, ਘਰੇ ਦੇ ਦਿੰਦੀ ਹਾਂ ਥੋੜੇ ਘਣੇ, ਉਹਨਾਂ ਨੂੰ ਕਹਿੰਦੀ ਹਾਂ ਵੀ ਮੈਂ ਮੈਂ
ਸ਼ਰਮ ਕਰੋ ਤੁਸੀਂ, ਕੁੜੀਆਂ ਹੋ ਕੇ ਇਹੋ ਜਿਹਾ ਕੁਛ ਕਰਦੀ ਹੋ।
ਨਹੀਂ, ਅੰਦਾਜ਼ਾ ਫਿਰ ਵੀ ਕੀ ਕੀ ਪ੍ਰਾਪਰਟੀ ਕੀ ਕੀ ਜੋੜੀ ਹੋਈ ਹੈ? ਘਰ ਘਰ
ਘਰ ਬਸ ਵਧੀਆ ਬਣਾ ਲਿਆ ਜੀ, ਪਹਿਲਾਂ ਹੈ ਨਹੀਂ ਸੀ ਚੱਜ ਦਾ। ਜ਼ਮੀਨ ਦੋ ਕਿੱਲੇ ਜ਼ਮੀਨ।
ਤੇ ਹੋਰ
ਫਲਾਈਟ ਆ ਜੀ ਇੱਕ।
ਅੱਛਾ, ਤੇ ਠੀਕ ਹੈ, ਫਲਾ ਫਲੈਟ ਵੀ ਹੈਗਾ।
ਹਾਂਜੀ। ਹਾਂਜੀ।
ਕਿੱਥੇ ਹੈ ਇਹ, ਤੁਹਾਡੇ ਸ਼ਹਿਰ 'ਚ ਹੀ ਹੈ?
ਹਾਂਜੀ।
ਤੇ ਫਿਰ ਤੂੰ ਤਾਂ ਬਈ ਬਹੁਤ ਕੁਝ ਜੋੜੀ ਬੈਠੀ ਹੈ। ਉਹ ਇਮਾਨਦਾਰੀ ਦੀ ਕਮਾਈ ਨਾਲ ਨਹੀਂ ਉਹਨਾਂ ਜੋੜ ਸਕੀ, ਤੂੰ ਅਹ, ਉਹਨਾਂ ਜੋੜ ਲਿਆ ਜਿੰਨਾ।
ਫਿਰ ਉਹੀ ਗੱਲ ਆ ਨਾ, ਹਰਾਮ ਦੀ ਕਮਾਈ ਨਾਲ ਤੇ ਬੰਦਾ ਕੁਝ ਵੀ ਬਣਾ ਸਕਦਾ, ਪਰ ਜ਼ਿਆਦਾ ਦੇਰ ਤੱਕ ਨਹੀਂ ਤੂੰ ਵਰਤ ਸਕਦੀ।
ਹਾਂ,
ਕਿਉਂਕਿ ਮੈਂ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਦੇਖ ਲਾ ਸੌ ਚੀਜ਼ ਹੱਲ ਕਰਦੀ ਐ, ਤੇ ਉਹੀ ਮੈਂ ਆਪਦੇ ਬੱਚਿਆਂ ਦੇ ਸ਼ਾਮ ਨੂੰ ਮੂੰਹ ਚ ਪਾਉਣੇ ਦੀ ਰੁਪਈਏ ਜਿਹੜੇ ਤੂੰ ਖੋਹ ਕੇ ਲੈ ਗਈ।
ਵੀ ਹੁਣ ਮੈਨੂੰ ਜਾਣ ਦੇ, ਮੈਂ ਸਾਰਾ ਕੁਝ ਦੱਸਤਾ, ਤੁਸੀਂ ਵੀਡੀਓ ਵੀ ਬਣਾ ਲਈ।
ਦੇਖ, ਆਈ ਨਹੀਂ ਜਾਣ ਦੇਣੇ। ਵੀਡੀਓ ਦੀ ਜੀ ਵੱਧ ਤੋਂ ਵੱਧ ਸ਼ੇਅਰ ਕਰਨੀ, ਅੱਗੇ ਤੋਂ ਅੱਗੇ ਪਹੁੰਚਣੀ ਚਾਹੀਦੀ ਹੈ ਕਿ ਇਹੋ ਜਿਹੀਆਂ ਜਨਾਨੀਆਂ
ਦੀਦੀ, ਮੈਂ ਸਾਰਾ ਕੁਝ ਦੱਸਤਾ ਨਾ, ਹੁਣ ਛੱਡ ਦਿਓ ਮੈਨੂੰ।
ਐਂ ਥੋੜੀ ਛੱਡਿਆ ਜਾਊ ਬਾਈ, ਵੀਡੀਓ ਤਾਂ
ਆਏ ਨਹੀਂ ਛੱਡਿਆ ਜਾਂਦਾ।
ਇਹ ਕੀ ਗੱਲ
ਤੇਰੀ ਅਸੀਂ
ਤੁਸੀਂ
ਬਣੀ ਬਈ?
ਪਾਵਾਂਗੇ।
ਐਂ ਕਰੋ ਜੀ, ਪੁਲਿਸ ਨੂੰ ਫੋਨ ਕਰੋ।
ਕੱਪੜਾ ਲਾ ਮੂੰਹ ਤੋਂ ਬਾਈ।
ਕੱਪੜਾ ਲਾ ਚੱਲ, ਲਾ ਕੱਪੜਾ, ਲਾ ਕੱਪੜਾ, ਲਾ ਤੂੰ ਕੱਪੜਾ।
ਨਾ ਨਾ, ਕੱਪੜਾ ਨਹੀਂ ਲਾਉਣਾ। ਨਾ, ਕਿਉਂ ਲਾ- ਬਈ ਕੱਪੜਾ ਨਹੀਂ ਲਾਉਣਾ।
ਇਹ ਲਾਉਂਦੀ ਨਹੀਂ ਜੀ ਕੱਪੜਾ।
ਕਿਉਂ ਕੱਪੜਾ ਕਿਉਂ ਨੀ ਲਾਉਂਦੀ ਤੂੰ
ਦੱਸੋ ਜੀ ਇਹਦਾ ਕੀ ਕਰਿਆ ਜਾਵੇ?
ਬਈ ਮ- ਮੈਨੂੰ ਮਾਫ ਕਰ ਦਿਓ ਬਾਈ ਬਣ ਕੇ, ਬੇਇੱਜ਼ਤੀ ਹੁੰਦੀ ਹੈਗੀ ਸਾਰੀ ਦੁਨੀਆ 'ਚ ਪਤਾ ਲੱਗ।
ਦੱਸ? ਬੇਇੱਜ਼ਤੀ ਕੀ ਹੈ ਇਹ 'ਚ? ਬੇਇੱਜ਼ਤੀ ਨੂੰ ਕਿਹੜਾ ਤੂੰ ਬੜੇ ਚੰਗ-
ਬੇਇੱਜ਼ਤੀ ਉਹ ਲੋਕ
ਮੁਟਿਆਰ
ਚੰਗੇ ਕੰਮ ਕੀਤੇ ਆ।
ਦੇਖਦੇ ਆ,
ਮੁਟਿਆਰ ਜਵਾਨ ਕੁੜੀ ਹੋ ਕੇ ਚੋਰੀ ਕਰਦੀ ਆ, ਅਗਲਾ ਕਹੂਗਾ ਜੀ।
ਅੱਛਾ,
ਬਾਈ ਬਣ ਕੇ ਬੰਦ ਕਰ ਦਿਓ।
ਤੇਰੇ ਪਰਿਵਾਰ ਨੂੰ ਪਤਾ ਤੇਰੇ ਬਾਰੇ?
ਨਹੀਂ।
ਤੇਰੀ ਮਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ? ਨਹੀਂ?
ਜੇ ਉਹਨਾਂ ਨੂੰ ਪਤਾ ਲੱਗ ਗਿਆ ਤੈਨੂੰ ਇਹ ਪਤਾ
ਉਹਨਾਂ ਨੂੰ ਕੀ ਉਹਨਾਂ ਨੂੰ ਕੀ ਕਹਿੰਦੀ ਵੀ ਕੀ ਕਰਦੀ ਐ?
ਮੈਂ ਤਾਂ ਤਿੰਨ ਚਾਰ ਚੋਰੀਆਂ 'ਚ ਸ਼ਾਮਲ ਹੋਈ ਆ ਜੀ ਹੁਣੀ ਅਜੇ।
ਨਹੀਂ, ਉਹਨਾਂ ਨੂੰ ਕੀ ਕਹਿੰਦੀ ਹੈ ਵੀ ਕੀ ਕਰਦੀ ਐ ਮੈਂ?
ਬਸ ਉਹਨਾਂ ਨੂੰ ਕਹਿੰਦੀ ਵੀ ਵਧੀਆ ਕੰਮ ਤੇ ਲੱਗੀ ਆ ਜਿੱਥੇ ਮੈਨੂੰ ਵਧੀਆ ਮੋਟੇ ਪੈਸੇ ਬਣਦੇ ਆ।
ਅੱਛਾ,
ਵੀ ਤੇਰੀ ਇਹੀ ਖਬਰ ਤੇਰੇ ਘਰਦਿਆਂ ਤੱਕ ਦੇ ਦਈਏ, ਚੰਗੀ ਰਹੇਗੀ?
ਇਹ ਬੈਂਕਾਂ 'ਚ ਬਾਈ ਜੀ ਡਾਕੇ ਮਾਰਦੀ ਹੈ, ਲੋਕਾਂ ਦੀਆਂ ਚੈਨਾਂ ਪੱਟਦੀ ਹੈ, ਲੋਕਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹੁੰਦੀ ਹੈ, ਇੱਥੋਂ ਤੱਕ ਕਿ ਮੋਟਰਸਾਈਕਲ ਤੋਂ ਲੈ ਕੇ ਹੋਰ ਚੋਰੀਆਂ ਵੀ ਕਰਦੀ ਹੈ।
ਹਾਂਜੀ ਵੀ ਦੱਸ।
ਇਹ ਕੰਮ ਵੀ ਇਹ ਕੰਮ ਵੀ ਕਰਦੀ ਹੈ, ਦੱਸ?
ਨਹੀਂ ਨਹੀਂ, ਬਸ ਬਸ ਪੈਸੇ ਪੂਸੇ ਜਾਂ ਚੈਨ ਚੂਨ ਵਗੈਰਾ, ਹੋਰ ਨਹੀਂ ਕੋਈ।
ਪੱਕੀ ਗੱਲ ਹੈ?
ਹਾਂਜੀ।
ਦੇਖੋ ਜੀ, ਹਾਂਜੀ, ਬਚੋ ਜਿੰਨਾ ਹੋ ਸਕਦਾ ਬਚੋ ਵੀ ਇਹੋ ਜਿਹੀਆਂ ਕੁੜੀਆਂ ਤੋਂ, ਜੋ ਕਿ ਅੱਜ ਕੱਲ੍ਹ ਦੁਨੀਆ ਬਹੁਤ ਭੈੜੀ ਤੋਂ ਭੈੜੀ ਤੁਰੀ ਫਿਰਦੀ ਹੈ।
ਸੋ ਬਾਈ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਲੋਕਾਂ ਕਰਕੇ ਪੰਜਾਬ ਦੇ ਹਾਲਾਤ ਬਹੁਤ। ਬਾਈ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਡਮ ਤੁਹਾਨੂੰ?
ਨਹੀਂ ਜੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ।
ਅੱਛਾ,
ਮੈਂ ਏਦਾਂ ਫੋਨ ਲਾ ਲਿਆ, ਝੋਲੇ ਦੀ ਮੈਂ ਗੱਠ ਬੰਨਣ ਲੱਗੀ ਸੀ, ਐਂ ਖੋਹ ਕੇ ਪਾਰ ਕੇ ਮੋਟਰਸਾਈਕਲ ਤੇ ਬਹਿ ਕੇ ਤੁਰ ਗਈ।
ਹੂੰ, ਠੀਕ ਹੈ।
ਪਤਾ ਹੀ ਨਹੀਂ ਲੱਗਣ ਦਿੱਤਾ ਨੇ ਮੈਨੂੰ।
ਫੜੀ ਕਿਵੇਂ ਗਈ, ਉਲਝ ਕਿਵੇਂ ਗਈ ਬਾਈ ਇਹ?
ਹੂੰ ਉਲਝ ਪਤਾ ਹੀ ਨਹੀਂ ਹੈ, ਮੈਂ ਪਿੱਛਾ ਕਰ ਲਿਆ ਸੀ, ਉਲਝ ਕੇ ਆਏ ਆ ਗਈ ਆਏ ਤੇ ਮੈਨੂੰ ਗੱਡੀ 'ਚ, ਕਿ ਮੈਂ ਗੱਡੀ 'ਚ ਸੀ, ਇਹ ਮੋਟਰਸਾਈਕਲ ਤੇ ਦੀ, ਇਹ ਉੱਤਰ ਗਈ।
ਉਲਝ ਕਿਵੇਂ ਗਈ ਇਹ? ਹੂੰ।
ਰੱਬ ਜਾਣਦਾ ਤੇਰਾ ਉਹਦੇ ਨਾਲ ਕੋਈ ਝਗੜਾ ਹੋਏਗਾ।
ਹਾਂਜੀ, ਉਹ ਆ ਮੇਰੇ ਨਾਲ ਧੋਖਾ ਕਰਦਾ ਸੀ, ਲੈ ਕੇ ਭੱਜ ਗਿਆ ਪੈਸੇ ਸਾਰੇ। ਉਹ ਕਹਿੰਦਾ ਮੈਂ ਇਕੱਲਾ ਰੱਖੂੰਗਾ।
ਫਿਰ ਕਿਉਂ ਲੱਗਿਆ ਨਾ ਪਤਾ, ਮਾੜੇ ਅੰਤ ਦਾ ਮਾੜਾ ਨਤੀਜਾ ਹੁੰਦਾ।
ਕਹਿੰਦਾ ਮੈਂ ਇਕੱਲਾ ਰੱਖੂੰਗਾ, ਉਹ ਭੱਜ ਗਿਆ ਲੈ ਕੇ ਪੈਸੇ, ਮੈਨੂੰ ਖੜੀ ਨੂੰ ਛੱਡ ਗਿਆ, ਇਹਨਾਂ ਨੇ ਮੈਨੂੰ ਫੜ ਲਿਆ ਕੇ।
ਸੋ ਬਾਈ ਵੀਡੀਓ ਨਾ ਸ਼ੇਅਰ ਕਰ ਦਿਓ, ਪੰਜਾਬ 'ਚ ਇਹੋ ਜਿਹੇ ਲੋਕਾਂ ਨੇ ਬਹੁਤ ਗੰਦ ਪਾਇਆ ਹੋਇਆ ਹੈ। ਠੀਕ ਹੈ,
ਵੀ ਜਿੰਨਾ ਹੋ ਸਕਦਾ ਇਹੋ ਜਿਹੀਆਂ ਕੁੜੀਆਂ ਤੋਂ ਬਚੋ।
ਹਾਂ, ਕਿਉਂਕਿ ਬਾਈ ਇਹੋ ਜਿਹੇ ਲੋਕ ਸਮਾਜ ਨੂੰ ਗੰਧਲਾ ਕਰ ਰਹੇ ਹੈ। ਤੇ ਇਹ ਜਿਹੜੀ ਭੈਣ ਹੈ, ਇਹਦਾ ਵਿਚਾਰੀ ਦਾ ਨੁਕਸਾਨ ਹੋ ਜਾਣਾ ਸੀਗਾ ਜੇ ਇਹ ਨਾ ਆਪਦੀ ਅਹ, ਮ, ਕੀ ਹੈਗਾ ਹਿੰਮਤ ਨਾਲ ਹੌਸਲਾ ਕਰਕੇ ਇਹਦਾ ਪਿੱਛਾ ਕਰਦੀ, ਤਾਂ ਮੈਂ ਕਹਿੰਦਾ ਪੰਜਾਹ ਹਜ਼ਾਰ ਰੁਪਏ ਦੀ ਇੱਕ ਮਹੀਨੇ ਦੀ ਕਮਾਈ ਤੇ ਜਿਹੜੇ ਇਹਦੇ ਬੱਚਿਆਂ ਦਾ ਵਿਚਾਰਿਆਂ ਦਾ, ਹੈਂ ਜੀ, ਇੱਕ ਮਿੰਟ 'ਚ ਉੱਡ ਜਾਣੀ ਸੀ।
ਇੱਕ ਮਿੰਟ ਦੇ ਵਿੱਚ ਉੱਡ ਗਈ ਸੀ, ਇੱਕ ਮਿੰਟ ਦੇ ਵਿੱਚ ਉੱਡ ਗਈ ਸੀ।
ਠੀਕ ਹੈ, ਜਿਹੜੀਆਂ ਤੁਸੀਂ ਬਾਈ ਵੀਡੀਓ ਦੇਖਦੇ ਆ ਆਪਣੀਆਂ, ਅਸੀਂ ਵੀਡੀਓ ਦੇ ਵਿੱਚ ਨਾ ਸੱਚ ਦਿਖਾਉਂਦੇ ਆ। ਇਹ ਜਿਹੜੀ ਕੁੜੀ ਹੈ ਤੁਸੀਂ ਦੇਖ ਹੀ ਰਹੇ ਹੋ, ਇਹਨੇ ਆਪਦੇ ਮੂੰਹੋਂ ਮੰਨਿਆ ਮੈਂ ਪੰਜਾਹ ਹਜ਼ਾਰ ਰੁਪਏ ਲੈ ਕੇ ਭੱਜੀ ਸੀ, ਨਾਲ ਇਹਦੇ ਮੁੰਡਾ ਸੀ, ਉਹ ਨਸ਼ਾ ਨੁਸ਼ਾ ਕਰਨ ਵਾਲਾ ਸੀਗਾ, ਉਹ ਉਲਝ ਗਿਆ, ਇਹਨੂੰ ਛੱਡ ਕੇ ਭੱਜ ਗਿਆ ਤੇ ਇਹ ਫੜੀ ਗਈ। ਤੇ ਪੰਜਾਹ ਹਜ਼ਾਰ ਰੁਪਈਆ ਮਾਈ ਧੀ ਦੀ ਇਹੋ ਜਿਹੀਆਂ ਕੁੜੀਆਂ ਚਾਹੀਦੀਆਂ ਜਿਨ੍ਹਾਂ ਨੇ ਗੂਗਲ ਪੇ ਪੈਸੇ ਆਪਦੇ ਖਾਤੇ 'ਚ ਪਵਾਏ ਆ। ਬਈ ਜੇ ਇਹੋ ਜਿਹੇ ਹਾਲਾਤ ਹੁੰਦੇ ਰਹੇ, ਕੁੜੀਆਂ ਨੂੰ ਕੀ ਕਰਨਾ ਪੈਣਾ ਤੇਰੇ ਵਰਗੀਆਂ ਭੈਣਾਂ ਨੂੰ ਆਪਦੇ ਕੋਲੇ?
ਕਿਵੇਂ?
ਇਹ ਤੇਰੇ ਵਰਗੀਆਂ ਭੈਣਾਂ ਨਾਲ ਇਹੋ ਜਿਹਾ ਕੁਝ ਹੋਣ ਲੱਗੇ ਤੇ ਕੁੜੀਆਂ ਨੂੰ ਕੀ ਕਰਨਾ, ਕੀ ਰੱਖਣਾ ਪੈਣਾ?
ਇਹੋ ਜਿਹੀਆਂ ਕੁੜੀਆਂ ਨੂੰ ਫਿਰ ਜੇ ਖਤਮ ਕਰਨਾ ਹੀ ਫਾਇਦਾ ਗਾ।
ਹਾਂ
ਹੋਰ ਤਾਂ
ਮੂੰਹ ਬੰਨਾ ਨਾ ਬੰਨਾ, ਇਹ ਕੌਣ ਹੈ ਮੇਰੇ ਮੂੰਹ ਤੋਂ ਕੱਪੜਾ ਹਟਾ
ਮੈਂ ਨਾ ਜੀ
ਬਾਈ, ਮੂੰਹ ਬੰਨ ਨਹੀਂ ਸਕਦੇ ਆਪਾਂ।
ਦੇ।
ਮੈਂ
ਕਿ ਕਿਹੜੀ
ਕਿਉਂ ਨਹੀਂ ਮੰਨ ਸਕਦੇ?
ਮੈਂ ਮੈਂ ਨਾ ਜੀ ਬਹੁਤ ਮੁਸ਼ਕਲ ਫੜਿਆ ਇਹਨੂੰ, ਮੈਨੂੰ ਬਹੁਤ ਮੁਸ਼ਕਲ ਫੜਿਆ ਮੈਂ, ਕਿਉਂਕਿ ਮੈਂ ਇਹਦੇ ਜਦੋਂ ਭੱਜੀ ਆ, ਮੈਂ ਇਹਦੇ ਕੱਪੜੇ ਦੇ ਦੇਖ ਲਏ ਦੀ
ਕਦੋਂ ਸਰਕਾਰ ਨੇ ਕਿਹਾ ਵੀ ਤੁਸੀਂ ਮੂੰਹ ਬੰਨ ਕੇ ਬੈਂਕਾਂ 'ਚ ਜਾਓ?
ਛੱਡ ਮੈਨੂੰ ਦੇ, ਮੈਨੂੰ ਛੱਡ ਦੇ, ਮੈਂ ਕੁਛ ਨਹੀਂ ਕੀਤਾ ਬਈ।
ਪਛਾਣ ਰੱਖੀ ਤੇ ਮੈਨੂੰ ਉਹ ਉੱਥੇ ਗੇਟ 'ਚ ਮੂਹਰੇ ਬੈਠੇ ਦੱਸਿਆ, ਕਹਿੰਦੇ ਵੀ ਉੱਥੇ ਲੁਕੀ ਬੈਠੀ ਆ।
ਖਾਮ ਖਾ ਵੀਡੀਓ ਬਣਾਈ ਜਾਂਦੇ, ਮੈਂ ਕੁਛ ਨਹੀਂ ਕਰਿਆ।
ਵੀਡੀਓ ਦਾ ਬਾਈ ਅਸੀਂ ਵੀਡੀਓ ਬਣਾਵਾਂਗੇ, ਗੋਨੇ ਨੇ ਮੰਡੀ ਦੀ ਦਾਣਾ ਮੰਡੀ ਕੋਲੇ ਜਾ ਕੇ ਫੜੀ ਹੈ ਜੀ ਔਰਤ ਇਹ।
ਬਣਾਓ ਜੀ ਤੁਸੀਂ ਵੀਡੀਓ ਬਣਾ ਦਿਓ। ਵੀਡੀਓ ਮੇਰੀ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ ਵੀ ਆਹ ਜਨਾਨੀ ਹੈਗੀ ਜੋ ਕਿ ਠੱਗੀਆਂ ਮਾਰਦੀ ਫਿਰਦੀ ਆ, ਚੋਰੀਆਂ ਕਰਦੀ ਆ।
ਠੀਕ ਬਾਈ, ਤੁਹਾਨੂੰ ਸ਼ੱਕ ਕਿਵੇਂ ਹੋਇਆ ਵੀ ਇਹ ਔਰਤ ਮੇਰੇ ਮਗਰ ਲੱਗੀ ਹੋਈ ਹੈ?
ਮਗਰ ਨਹੀਂ ਜੀ, ਮੰਨ ਲਾ ਮੈਂ ਗੇਟ ਚੋਂ ਬਾਹਰ ਨਿਕਲੇ, ਮੈਨੂੰ ਘਰਦਿਆਂ ਦਾ ਫੋਨ ਆ ਗਿਆ, ਮੈਂ ਕੰਨ ਤੇ ਫੋਨ ਲਾ ਲਿਆ, ਮੈਂ ਐਂ ਲਾ ਕੇ ਝੋਲੇ ਦੀ ਗੱਠ ਬੰਨਣ ਲੱਗੀ ਸੀ, ਮੈਨੂੰ ਨਹੀਂ ਪਤਾ ਕਿੱਥੋਂ ਦੀ ਕਿਵੇਂ ਆਈ, ਖੋ ਕੇ ਜੀ ਪਾਰ ਗਈ, ਫਰਾਰ ਹੋ ਗਈ।
ਹਾਂ। ਹੂੰ ਹੂੰ ਠੀਕ ਹੈ, ਠੀਕ ਠੀਕ ਹੈ।
ਮੁੜ ਕੇ ਮੋਟਰਸਾਈਕਲ ਤੇ ਇੱਕ ਬੰਦਾ ਵੀ ਸੀ, ਇਹਨੂੰ ਪੁੱਛੋ ਜੀ ਕੌਣ ਸੀ।
ਹੂੰ ਉਹ ਬਚ ਗਿਆ?
ਹਾਂ, ਉਹਦੇ ਨਾਲ ਬਹਿ ਕੇ ਗਈ,
ਉਹ ਬੰਦਾ ਬੰਦਾ ਦੱਸੋ ਕੌਣ ਸੀ ਬਾਈ?
ਮੈਂ ਮੈਂ ਕਹੀ ਜਾਂਦੀ ਬਾਈ ਜੀ ਮੇਰੇ ਕੋਲ ਕੁਛ ਨਹੀਂ, ਉਹ ਮੁੰਡਾ ਸੀ ਉਹਦੇ ਕੋਲ ਲੈ ਕੇ ਭੱਜ ਗਿਆ ਉਹ।
ਦੱਸੋ ਕਿੱਥੇ ਮੈਨੂੰ ਪੈਸੇ ਇਹਨੇ ਜੀ ਉਹਨੂੰ ਫੜਾਏ ਨੇ।
ਇਹਦੀ ਇਹਦੀ ਆਈਡੀ ਆਈਡੀ ਪ੍ਰੂਫ ਚੈੱਕ ਕਰੋ ਜੀ।
ਆਈਡੀ ਪ੍ਰੂਫ ਦੱਸ,
ਹਾਂ ਦੱਸੋ, ਦੱਸ ਕੀ ਹੈ ਤੇਰਾ ਐਡਰੈਸ? ਦੱਸ ਐਡਰੈਸ, ਦੱਸ ਕੀ ਹੈ?
ਦੱਸ ਤੇਰਾ ਐਡਰੈਸ ਕੀ ਹੈਗਾ, ਸਾਰਾ ਕੁਝ ਦੱਸ ਤੇਰਾ ਕੀ
ਮੈਂ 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 ਕਿਉਂ ਦੱਸਾਂ, ਮੈਨੂੰ ਕੀ ਲੋੜ ਦੱਸਣ ਦੀ?
ਆਕੇ ਮੈਂ ਕੀ ਦੱਸਾਂ।
ਨਹੀਂ ਆ ਆ ਆ ਬੰਦੇ ਵਾਲੇ ਬੜੂਏ ਤੇਰੇ ਕੋਲ, ਬੰਦੇ ਵਾਲੇ ਬੰਦੇ ਵਾਲੇ ਬੜੂਏ ਤੇਰੇ ਕੋਲ ਕੀ ਕਰਦੇ ਆ?
ਆ ਲੈ ਜੀ, ਇਹਨੇ ਮੈਨੂੰ ਬੋਚ ਕੇ ਕੱਢ ਕੇ ਆ ਫੜਾਤਾ।
ਇਹਦੇ ਵਿੱਚ ਕੁਛ ਨਹੀਂ, ਮੇਰਾ ਪਰਸ ਹੈ ਮੇਰਾ, ਇਹ ਕੁਛ ਨਹੀਂ ਹੈਗਾ ਇਹਦੇ ਵਿੱਚ
ਨਹੀਂ ਆ ਫੜਾ ਇੱਧਰ, ਇੱਧਰ ਫੜਾ। ਬੰਦੇ ਵਾਲੇ ਬੰਦੇ ਵਾਲੇ ਬੰਦੇ ਵਾਲੇ ਬੜੂਏ ਤੇਰੇ ਕੋਲ ਕੀ ਕਰਦੇ ਆ ਬਾਈ? ਫੜਾ ਇੱਧਰ, ਇੱਧਰ ਫੜਾ। ਆਹ ਦੇਖੋ ਬਾਈ ਜੀ, ਬੰਦਿਆਂ ਵਾਲੇ ਬੜੂਏ ਵੀ ਰੱਖਦੀ ਹੈ ਜਨਾਨੀ, ਬੰਦਿਆਂ ਵਾਲੇ ਬੜੂਏ ਪਰਸ।
ਦੇਖੋ ਜੀ, ਚੋਰੀ ਫੜਿਆ ਗਈ ਨਾ ਇਹਦੀ। ਹਾਲੇ ਤੁਸੀਂ ਮੇਰੀ ਦੱਸੋ ਜੀ ਗਲਤੀ ਕੀ ਹੈ, ਇਹ ਤੋਂ ਮਨਾਵੋ ਜੀ।
ਦੱਸ ਉਹਦੀ ਗਲਤੀ ਤਾਂ ਭੋਰਾ ਵੀ ਨਹੀਂ, ਦੱਸ ਬਈ ਤੇਰੀ ਗਲਤੀ ਹੈ।
ਬਈ। ਉਹ ਲੈ ਕੇ ਭੱਜ ਗਿਆ ਜਿਹੜਾ ਮੁੰਡਾ ਸੀ, ਉਹਦੇ ਮਗਰ ਜਾਓ, ਮੈਨੂੰ ਕੀ
ਕੌਣ ਸੀ ਉਹ? ਚੱਲ ਉਹਨੂੰ ਫੋਨ ਲਾ,
ਬੰਦੇ ਬੰਦੇ ਦਾ ਨਾਂ ਸਿਖਾਉਣ, ਬੰਦੇ ਦਾ
ਪਤਾ ਨਹੀਂ।
ਫੋਨ ਲਾ ਉਹਨੂੰ, ਕਿੱਥੇ ਕੌਣ ਉਹ?
ਕੀ ਨਾਂ ਇਹਦਾ?
ਉਹਦਾ ਨਾਂ ਤਾਂ ਹੋਊਗਾ ਬੰਟੀ,
ਅੱਛਾ, ਕਿਹਦਾ ਮੁੰਡਾ ਉਹ?
ਪਤਾ ਨਹੀਂ ਮੈਨੂੰ ਤਾਂ ਕਿੰਨਾ ਦਾ ਜੀ।
ਇਹਨੂੰ ਨਾਮ ਵੀ ਪਤਾ ਜੀ, ਸਾਰਾ ਕੁਝ ਪਤਾ।
ਉਹ ਮੇਰਾ ਤਾਂ ਉਹੀ, ਮੇਰਾ ਤਾਂ ਸੰਗਰੂਰ ਆ ਜੀ।
ਤੇਰਾ ਤੇਰਾ ਏਰੀਆ ਕਿਹੜਾ? ਸੰਗਰੂਰ ਤੋਂ ਇੱਥੇ ਆਈ ਹੈ।
ਸੰਗਰੂਰ ਤੇ ਤੂੰ ਗੋਨਿਆਂ ਨੇ ਕੀ ਕਰਦੀ ਦੱਸ?
ਮੈਨੂੰ ਸੌ ਕੰਮ ਹੁੰਦਾ, ਜਿਵੇਂ ਤੁਸੀਂ ਕੰਮ ਆਏ ਮੈਨੂੰ ਵੀ ਕੰਮ ਨੇ।
ਮੈਂ ਤਾਂ ਉਹਦੇ ਪਿੰਡ 'ਚ ਰਹਿਣੀ ਆ, ਇੱਥੇ ਮੇਰਾ ਘਰ ਆ ਇੱਥੇ।
ਮੈਂ ਜ਼ਰੂਰੀ ਥੋੜੀ ਆ ਮੈਨੂੰ ਬਾਂਹ ਛੱਡ।
ਇਹ ਤਾਂ ਗੋਂਦੇ ਨੇ ਤਾਂ ਲੋਕਲ ਹੈ, ਇਹ ਤਾਂ ਮੈਡਮ ਟੀਚਰ ਹੈ।
ਫਿਰ ਮੈਂ ਕਿਹੜਾ ਤੇ ਚੋਰੀ ਕਰਨਾ ਜਾਂ ਮੈਨੂੰ ਵੀ ਕੋਈ ਕੰਮ ਹੋ ਸਕਦਾ।
ਚੱਲ ਮੈਂ ਮੰਨਦੀ ਆ ਤੂੰ ਚੋਰੀ ਨਹੀਂ ਕਰਦੀ, ਤੂੰ ਬੰਦੇ ਵਾਲਾ ਬਟੂਆ ਕੀ ਕਰਨਾ, ਪਰਸ ਕਿਵੇਂ ਚੱਕੀ ਫਿਰਦੀ ਆ ਤੂੰ?
ਮੇਰੀ ਮਰਜ਼ੀ ਹੁਣ ਪਰ ਤੁਸੀਂ
ਤੂੰ ਐ ਕਰ, ਤੂੰ ਆਪਦਾ ਆਪਦਾ ਉਹ ਕਰ, ਆਪਦਾ ਜਿੱਥੇ ਔਰਤਾਂ ਪੈਸੇ ਪਾਉਂਦੀਆਂ ਨੇ ਉਹ ਦਿਖਾ, ਚੈੱਕ ਕਰਾ।
ਚੱਲ ਚੈੱਕ ਕਰਾ ਤੇਰੇ ਜੇਬ ਜੂਬ।
ਕਿਉਂ ਮੈਂ ਕਿਉਂ ਚੈੱਕ ਕਰਾਵਾਂ ਪਰੇ ਆਏ ਕਿ
ਦੇਖੋ ਜੀ, ਹੱਥ ਤੱਕ ਨਹੀਂ ਲਾਉਣ ਦਿੰਦੀ, ਇਹਦੇ ਕੋਲੇ ਪੈਸੇ ਆ ਜੀ।
ਕੋਈ ਨਹੀਂ, ਆਪਾਂ ਫੋਨ ਪੁਲਿਸ ਨੂੰ ਫੋਨ ਲਾ ਬਾਈ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਕੱਪੜੇ ਚੈੱਕ ਕਰਦਿਆਂ ਨੂੰ?
ਫੋਨ ਨੂੰ ਫੋਨ ਮੇਰਾ ਗੱਡੀ 'ਚ ਪਿਆ ਜੀ,
ਸ਼ਰਮ ਮੰਨੋ ਮਾੜੀ ਮੋਟੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਕ ਖੜ ਜਾ, ਖੜ ਜਾ, ਖੜ ਜਾ, ਗੱਡੀ 'ਚੋਂ ਕੱਢਦੇ ਆ ਫੋਨ।
ਫੋਨ ਮੇਰਾ ਗੱਡੀ 'ਚ ਪਿਆ। ਹਾਂਜੀ,
ਕੋਈ ਨਹੀਂ, ਕੋਈ ਤੁਸੀਂ ਲਿਆਓ ਗੱਡੀ 'ਚੋਂ ਫੋਨ ਫੜ ਕੇ ਲਿਆਓ, ਮੈਂ ਭੱਜਣ ਨਹੀਂ ਦਿੰਦਾ ਇਹਨੂੰ, ਭੱਜਣ ਨਹੀਂ ਦਿੰਦਾ ਮੈਂ।
ਇਹਨੂੰ ਫੜੋ ਜੀ, ਮੈਂ ਫੋਨ ਲੈ ਕੇ ਆਉਣੀ ਆ।
ਫੜੇ ਫੜਿਆ ਫੜਿਆ ਫੜਿਆ,
ਛੱਡੋ ਵੀਰੇ ਮੈਨੂੰ, ਕਿਉਂ ਐਵੇਂ ਵੀਡੀਓ ਬਣਾਈ ਜਾਂਦੇ ਬਿਨਾਂ ਗੱਲ ਤੋਂ? ਛੱਡੋ ਪਰੇ, ਚੱਲ ਮੈਨੂੰ ਜਾਣ ਦੇ।
ਇੱਥੇ ਖੜ ਖੜ, ਐ ਨਹੀਂ ਆਣ ਦਿੰਦੇ ਬਾਈ, ਤੇਰੀ ਵੀਡੀਓ ਬਣਾਈ ਜਾਂਦੇ।
ਕੋਈ ਬਦਤਮੀਜ਼ੀ ਕਰੀ ਜਾਂਦੇ ਹੋ, ਬਣਾਈ ਜਾਓ।
ਲਿਆ ਬਾਈ ਫੋਨ ਲਾ, ਫੋਨ ਲਿਆ। ਬਦਤਮੀਜ਼ੀ ਦੀ ਗੱਲ ਕੀ ਹੈ? ਇਹ ਕਿੱਦਾਂ ਦੀ ਬਾਈ? ਪਹਿਲਾਂ ਲਾ ਥਾਣੇ 'ਚ ਫੋਨ ਲਾ, ਮਹਿਲਾ ਥਾਣੇ 'ਚ ਫੋਨ ਲਾ।
ਫੋਨ ਦੀਦੀ, ਫੋਨ ਨਾ ਲਾਓ ਦੀਦੀ, ਫੋਨ ਦੱਸ ਦਿਆਂ ਦੀਦੀ, ਫੋਨ ਨਾ ਲਾਓ, ਦੱਸ ਦਿਆਂ ਵੀਰੇ, ਦੱਸ ਦਿਆਂ, ਫੋਨ ਨਾ
ਇੱਕ ਮਿੰਟ ਰੁਕ ਜਾ ਤੂੰ, ਚੱਲ ਦੱਸ ਫਿਰ ਤੂੰ, ਚੱਲ
ਹਾਂ
ਲਾਓ, ਫੋਨ ਨਾ ਲਾਓ।
ਚੱਲ ਦੱਸ ਦੱਸ, ਚੱਲ ਚੱਲ ਤੂੰ ਆਪਣੇ ਆਪ ਮੰਨ ਜਾ, ਨਹੀਂ ਮੈਂ ਫੋਨ ਕਰ ਦੂੰਗਾ ਇੱਥੇ ਵਾਲਿਆਂ ਨੂੰ ਵੀ ਬੁਲਾਊਂ, ਸੰਗਰੂਰ 'ਚ ਵੀ, ਮੇਰੀ ਸਾਰੇ ਕਿੱਥੇ ਚੱਲਦੀ ਹੈ।
ਉਹ ਮੁੰਡਾ ਮੇਰਾ ਦੱਸੇ ਦਾ ਹੱਥ ਛੱਡ ਦੋ, ਮੈਂ ਨਹੀਂ ਭੱਜਦੀ, ਮੈਂ ਦੱਸਦੀ ਹਾਂ।
ਚੱਲ ਦੱਸ।
ਉਹ ਪਤਾ ਜਿਹੜਾ ਮੁੰਡਾ ਸੀਗਾ ਮੇਰੇ ਨਾਲ ਜੀ, ਉਹ ਮੇਰਾ ਦੋਸਤ ਆ, ਉਹ ਭੱਜ ਗਿਆ ਜੀ, ਭੱਜ ਗਿਆ ਉਹ।
ਫੜ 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 ਫੜ।
ਮੈਨੂੰ ਨਹੀਂ ਪਤਾ।
ਅੱਛਾ ਅੱਛਾ ਅੱਛਾ, ਤੂੰ ਤਾਂ ਕਹਿੰਦੀ ਭੱਜਦੀ ਨਹੀਂ,
ਕਿੱਥੇ ਕਿੱਥੇ ਜਾ, ਉਹ ਸਾਰੀ ਗੱਲਬਾਤ ਦੱਸ ਕੇ ਜਾ, ਪੂਰੀ ਗੱਲ। ਐਂ ਕਿਵੇਂ ਭੱਜੇਂਗੀ? ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਦੀ ਗੱਲ ਆ। ਸਾਡੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ। ਦੇਖੋ ਕਿਵੇਂ ਭੱਜੀ ਜਾ ਰਹੀ ਆ। ਪੰਜਾਹ ਹਜ਼ਾਰ ਰੁਪਈਆ ਸੀ ਮੇਰਾ ਤੇ ਇਹ ਲੈ ਕੇ ਭੱਜ ਗਈ।
ਪੈਸੇ ਮੋੜਦੀ ਹੈ?
ਪੈਸੇ ਮੋੜੇਂਗੀ ਮੇਰੇ? ਵਾਪਸ ਕਰ ਦੀ? ਦੇਖ
ਉਹ ਲੈ ਕੇ ਭੱਜ ਗਏ, ਹੁਣ ਮੇਰੇ ਕੋਲੇ ਭਾਲਦੇ ਆ ਪੰਜਾਹ ਹਜ਼ਾਰ ਰੁਪਈਆ।
ਤੂੰ ਗੂਗਲ ਪੇ ਕਰ ਦੇ ਪੈਸੇ, ਤੂੰ ਇਹਨੂੰ ਗੂਗਲ ਪੇ ਕਰ ਪੈਸੇ ਸਿੱਧੀ। ਆ ਲੈ, ਤੇਰੇ ਕੋਲ ਤੇਰੇ ਕੋਲ ਪੈਸੇ ਹੋਣਗੇ ਹੀ,
ਹੈਂ ਹੈਗੇ ਨੇ?
ਹੈਗੇ ਆ।
ਮੇਰੇ ਉਹ ਤਾਂ ਲੈ ਕੇ ਭੱਜ ਗਿਆ ਜੀ। ਮੇਰੇ ਗੂਗਲ ਪੇ 'ਚ, ਮੇਰੇ ਗੂਗਲ ਪੇ ਮੇਰਾ ਫੋਨ ਉਹ ਪਿਆ ਜੀ ਫੋਨ।
ਤੂੰ ਆਪਦੇ ਕੋਲੋਂ ਕਰਨਾ, ਤੂੰ ਆਪਦੇ ਕੋਲੋਂ ਕਰ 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 ਨੰਬਰ ਨ- ਤੂੰ ਤੂੰ ਆ ਆ ਲੈ, ਕਿੱਥੇ ਪਿਆ?
ਉਹ ਤੇ ਇਹਨਾਂ ਨੇ ਫੜ ਲਿਆ ਸੀ ਮੈਥੋਂ।
ਜਾ ਲੈ ਗਿਆ,
ਚੱਲ ਚੱਲ,
ਲੈ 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 ਲੈ, ਕੱਢ ਫੋਨ ਕੱਢ, ਲਿਆ ਲਿਆ ਆ ਕਰ ਕਰ ਇਹਨੂੰ ਗੂਗਲ ਪੇ ਕਰ। ਉਹਦਾ ਮੁੰਡਾ ਤਾਂ ਭੱਜਿਆ ਹੋਊਗਾ।
ਪੈਸੇ ਹੈਗੇ ਤੇਰੇ ਖਾਤੇ 'ਚ?
ਹਾਂ ਹੈਗੇ।
ਚੱਲ ਮੈਨੂੰ ਹੁਣੇ ਕਰ ਸਕੈਨ।
ਤੁਹਾਡਾ ਨੰਬਰ ਦੱਸੋ।
ਆ
ਸਕੈਨਰ ਦੇ ਦਿਓ ਬਾਈ, ਸਕੈਨਰ।
ਇੱਕ ਮਿੰਟ,
ਮੇਰਾ ਨੰਬਰ ਭਰ ਲਓ ਪਹਿਲਾਂ ਉਹਦੇ, ਮੈਨੂੰ ਉਹ ਕਰ ਦਿਓ।
ਆ ਖਿੱਚ ਸਕੈਨਰ ਦੀ ਫੋਟੋ। ਐਂ ਨੀ ਤੈਨੂੰ ਮੈਂ ਜਾਣ ਦਿੰਦੀ,
ਹੋ ਗਏ ਉਹ, ਹੁਣ ਤਾਂ ਛੱਡ ਦਿਓ ਜੀ ਬਾਈ ਜੀ, ਹੁਣ ਮੈਂ ਕਰਤੇ ਪੈਸੇ ਨਾ ਹੁਣ।
ਆਏ ਨਹੀਂ ਛੱਡਦੇ ਤੈਨੂੰ, ਸਜ਼ਾ ਤਾਂ ਫੇਰ ਵੀ ਮਿਲੂਗੀ।
ਕਿੰਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹ?
ਇਹ ਕੀ ਗੱਲ ਹੋਈ? ਨਾਲੇ ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਨਾਲੇ ਪੈਸੇ ਕਰਨ ਵਾਲੇ।
ਨਹੀਂ ਨਹੀਂ, ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਇਹ ਤੋਂ ਪਹਿਲਾਂ?
ਮੈਨੇ ਮੈਨੂੰ ਤਾਂ ਮੈਂ ਤਾਂ ਦੋ ਤਿੰਨ ਵਾਰੀ, ਉਹ ਮੁੰਡਾ ਸੀਗਾ ਬਾਈ ਜੀ, ਮੈਂ ਤਾਂ ਉਹਦੇ ਨਾਲ ਹੀ ਹੋਈ ਸੀ।
ਚੱਲ ਸਾਰੀ ਗੱਲ ਦੱਸ ਦੇ, ਕਿਹਦੇ ਕਹਿਣ ਤੇ ਕੰਮ ਕਰਦੀ ਆ ਤੂੰ, ਇਹ ਵੀ ਦੱਸ।
ਮੈਂ ਤਾਂ ਦੋ ਤਿੰਨ ਵਾਰੀ ਕੀਤੀ ਹੈ ਚੋਰੀ। ਮੈਂ ਐਡੀ ਹਾਂ, ਮੈਂ ਐਡੀ ਵੱਡੀ ਫਰਾਡ ਨਹੀਂ।
ਚੋਰੀ ਕੀਤੀ ਹੈ ਪੰਜਾਹ ਹਜ਼ਾਰ ਦੀ ਨਾ? ਬਸ ਤੁਸੀਂ ਫੋਨ ਕੱਟ ਦਿਓ, ਪੁਲਿਸ ਵਾਲਿਆਂ ਨੂੰ ਰਹਿਣ ਦਿਓ। ਉਹਨਾਂ ਨੂੰ ਕਿਹਾ ਵੀ ਹੋ ਗਈ ਜੀ ਗੱਲ, ਗੱਲ ਹੋ ਗਈ ਕਹਿ
ਹਾਂਜੀ। ਮੈਂ
ਕੱਟਤਾ ਜੀ, ਕੱਟਤਾ ਮੈਂ।
ਬਸ ਠੀਕ ਹੈ।
ਮੇਰੇ ਨਾ ਉਧਰ ਫੋਨ ਵੱਗ ਗਿਆ ਸੀ, ਮੈਨੂੰ ਫੋਨ ਮਿਲਾਤਾ ਸੀ ਇਹਨਾਂ ਨੇ, ਕਟਵਾਤਾ।
ਬੋਲੋ ਬੋਲੋ। ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਪਤਾ ਕਿਵੇਂ ਲੱਗਿਆ ਮੈਡਮ ਪੰਜਾਹ ਹਜ਼ਾਰ ਕਢਾਉਣ, ਪੈਸੇ ਕਢਾਉਣ ਚੱਲੀ ਹੈ?
ਮੈਨੂੰ ਤਾਂ ਪਤਾ ਨਹੀਂ ਜੀ, ਉਹ ਮੁੰਡੇ ਨੂੰ ਪਤਾ ਸੀ, ਉਹ ਲਿਆਇਆ ਸੀ ਮੈਨੂੰ, ਕਹਿੰਦਾ ਤੂੰ ਖੋ।
ਉਹ ਮੁੰਡੇ ਨੂੰ ਕਿਵੇਂ ਪਤਾ ਲੱਗ ਗਿਆ?
ਪਤਾ ਨਹੀਂ ਤੁਹਾਡਾ ਪਿੱਛਾ ਕਰਦਾ ਹੋਣਾ ਉਹ, ਤੁਹਾਡੇ ਮਗਰ ਆਇਆ ਸੀਗਾ ਬੈਂਕ ਤੱਕ।
ਪਿੱਛਾ ਕਰਦਾ ਨਹੀਂ, ਤੁਸੀਂ ਦੋਨੇ ਹੀ ਰਲੇ ਮਿਲੇ ਹੋਗੇ।
ਨਹੀਂ, ਉਹਨੇ ਮੈਨੂੰ ਫੋਨ ਕਰਿਆ ਸੀ, ਕਹਿੰਦਾ ਇੱਥੇ ਆ ਜਾ।
ਉਹ ਮੁੰਡਾ ਇੱਥੋਂ ਦਾ ਗਾ? ਇੱਥੋਂ ਦਾ ਉਹ?
ਨਹੀਂ, ਉਹ ਵੀ ਮੇਰੇ ਨਾਲ ਦੀ ਆ, ਉਹ ਗਾਹਾਂ ਤੋਂ ਪਟਿਆਲੇ ਦਾ ਗਾ, ਮੈਂ ਸੰਗਰੂਰ ਦੀ ਆ ਜੀ।
ਠੀਕ ਹੈ।
ਤੇ ਅਸੀਂ ਦੋਸਤ ਸੀ ਪਹਿਲਾਂ, ਇਕੱਠੇ ਪੜ੍ਹਦੇ ਹੁੰਦੇ ਸੀਗੇ ਜੀ।
ਅੱਛਾ,
ਉਹਨੇ ਮੈਨੂੰ ਫਿਰ ਬੁਲਾਇਆ ਸੀ।
ਤੇ ਆਹ ਚੰਗਾ ਕੰਮ ਤਾਂ ਹੈ ਨਹੀਂ ਜਿਹੜਾ ਤੂੰ ਕਰਦੀ ਫਿਰਦੀ।
ਕਮਾਈ ਕਿੰਨੀ ਹੈ ਤੇਰੀ? ਇੰਨਾ ਸੋਹਣਾ ਸੂਟ ਪਾਇਆ, ਇੰਨੇ ਪੈਰਾਂ 'ਚ ਵਧੀਆ ਸੈਂਡਲ ਸੁੰਡਲ ਪਾਏ ਆ, ਕਮਾਈ ਕਿੰਨੀ ਹੈ ਤੁਹਾਡੀ?
ਮੈਂ ਮੈਨੂੰ ਤਾਂ ਥੋੜੇ ਘਣੇ ਦੇ ਦਿੰਦਾ ਬਾਈ ਜੀ, ਇੰਨੇ ਨਹੀਂ ਦਿੰਦਾ ਹੈਗਾ।
ਕਿੰਨੇ ਹਜ਼ਾਰ ਤਾਂ ਵੀ?
ਮੈਂ ਤਾਂ ਦੋ ਤਿੰਨ ਚੋਰੀਆਂ ਕੀਤੀਆਂ ਨੇ ਜੀ।
ਝੂਠ ਨਾ ਬੋਲ।
ਸਾਰੀ ਗੱਲ ਦੱਸ ਦੇ।
ਪੰਜਾਹ ਹੀ।
ਪੰਜਾਹ ਹਜ਼ਾਰ ਕਿੰਨੇ ਚਿਰ ਦਾ?
ਹਾਂਜੀ। ਇੱਕ ਮਹੀਨੇ ਦਾ ਜੀ।
ਤੁਹਾਡੀ ਬਾਈ ਪੈਨਸ਼ਨ ਕਿੰਨੀ ਹੈਗੀ ਮਹੀਨੇ ਦੀ?
ਮੇਰੇ ਮਹੀਨੇ ਜੀ ਦੀ ਪੈਨਸ਼ਨ, ਉਹ ਤਨਖਾਹ ਪੰਜਾਹ ਹਜ਼ਾਰ ਰੁਪਈਆ।
ਹਾਂ, ਤਨਖਾਹ ਤਨਖਾਹ ਪੰਜਾਹ।
ਹਾਂਜੀ ਹਾਂਜੀ।
ਮਤਲਬ ਤੁਸੀਂ ਮਿਹਨਤ ਦੀ ਕਮਾਈ ਕਰਦੇ ਹੋ। ਕਿੰਨੇ ਵਜੇ ਜਾਂਦੇ ਹੋ ਬਾਈ?
ਮੈਂ ਸਵੇਰੇ ਜਾਂਦੀ ਹਾਂ ਜੀ ਅੱਠ ਵਜੇ, ਸ਼ਾਮ ਨੂੰ ਸੱਤ ਵਜੇ ਘਰੇ ਆਉਂਦੀ ਹਾਂ।
ਤੇ ਉਹਨੇ ਸੱਤ ਵਜੇ ਤੱਕ ਪਹੁੰਚ ਜਾਂਦੇ ਹੋ ਘਰੇ?
ਹਾਂਜੀ ਹਾਂਜੀ।
ਟਿਊਸ਼ਨ ਵੀ ਪੜ੍ਹਾਉਂਦੇ ਹੋ? ਠੀਕ ਹੈ, ਟਿਊਸ਼ਨ ਤਾਂ ਹੀ ਸੱਤ ਵੱਜ ਜਾਂਦੇ ਆ।
ਟਿਊਸ਼ਨ ਵੀ ਪੜ੍ਹਾਉਂਦੀ ਹਾਂ ਤੇ ਕਿਉਂਕਿ ਜੀ ਮੈਂ ਪੜ੍ਹਾਈ ਵੀ ਕਰਾਉਣੀ ਆ ਬੱਚਿਆਂ ਨੂੰ ਤੇ ਟਿਊਸ਼ਨ ਵੀ ਪੜ੍ਹਾਉਂਦੀ ਹਾਂ।
ਸਕੂਲ ਕਿੰਨੇ ਵਜੇ ਤੱਕ ਲੱਗਦੇ ਆ?
ਹਾਂਜੀ, ਸਕੂਲ ਦੋ ਵਜੇ ਤੱਕ।
ਸਕੂਲ ਕਿੰਨੇ ਵਜੇ ਤੱਕ ਲੱਗਦੇ ਆ? ਅੱਠ ਤੋਂ। ਅੱਛਾ, ਉਹ ਤੋਂ ਬਾਅਦ ਟਿਊਸ਼ਨ ਪੜ੍ਹਾਉਂਦੇ ਹੋ।
ਹਾਂਜੀ।
ਪੰਜਾਹ ਹਜ਼ਾਰ ਬੱਚੇ ਟਿਊਸ਼ਨ ਦਾ।
ਟਿਊਸ਼ਨ ਹਾਂਜੀ, ਮੈਂ ਉੱਥੇ ਪੜ੍ਹਾਉਂਦੀ ਹੈਗੀ ਪ੍ਰਾਈਵੇਟ ਟਿਊਸ਼ਨ ਬੱਚਿਆਂ ਨੂੰ, ਕਿਉਂਕਿ ਕੰਮ ਬਹੁਤ ਆ ਜੀ।
ਠੀਕ ਹੈ। ਤੇ ਇਹ ਸਰਕਾਰੀ ਟੀਚਰ ਹੋ ਕੇ ਪ੍ਰਾਈਵੇਟ ਟਿਊਸ਼ਨ ਪੜ੍ਹਾਉਂਦੇ ਆ ਤੇ ਇਹ ਪੰਜਾਹ ਹਜ਼ਾਰ ਰੁਪਈਆ ਵਿਚਾਰੀ, ਮਤਲਬ ਇਹਦੀ ਸਾਰਾ ਕੁਝ ਹੈ।
ਕੋਲੋਂ ਵੀ ਕਰਦੀ ਹਾਂ ਖਰਚਾ ਮੈਂ।
ਤੇ ਤੂੰ ਪੰਜਾਹ ਹਜ਼ਾਰ ਰੁਪਈਆ ਕਿੰਨੇ ਕਿੰਨਾ ਟਾਈਮ ਕੰਮ ਕਰਦੀ ਹੈ ਰੋਜ਼?
ਸਾਡੇ ਤਾਂ ਮਿੰਟਾਂ ਦੇ ਕੰਮ ਹੁੰਦੇ ਜੀ।
ਕਿੰਨੇ ਮਿੰਟ ਦਾ?
ਬਸ ਦਸ ਪੰਦਰਾਂ ਮਿੰਟਾਂ 'ਚ ਜੀ।
ਇਹ ਜਿਹੜਾ ਪੰਜਾਹ ਹਜ਼ਾਰ ਰੁਪਏ ਲੈ ਕੇ ਜਾਣਾ ਸੀ, ਪੰਜਾਹ ਹਜ਼ਾਰ ਚੋਂ ਕਿੰਨੇ ਦੇਣੇ ਸੀਗੇ ਤੂੰ ਉਹਨਾਂ ਨੂੰ, ਤੇਰੇ ਜਿਹੜਾ ਮੇਨ ਬੰਦਾ ਹੈ, ਕਿ ਸਾਰੇ ਤੇਰੇ ਸੀ?
ਸ਼ਰਮ ਨਹੀਂ ਆਉਂਦੀ ਇਹਨੂੰ ਐ ਬੋਲਦੀ।
ਉਹ ਤਾਂ ਲੈ ਕੇ ਭੱਜ ਗਿਆ ਜੀ, ਮੈਨੂੰ ਤਾਂ ਥੋੜੇ ਘਣੇ ਦਿੰਦਾ ਵਿੱਚੋਂ ਜੀ,
ਫੇਰ ਵੀ ਅੰਦਾਜ਼ਾ ਜਾ
ਅੱਧੇ ਦੇ ਦਿੰਦਾ ਜੀ।
ਪੱਚੀ ਦਊਗਾ ਫਿਰ।
ਪੱਚੀ ਹਜ਼ਾਰ ਰੁਪਏ ਤੇਰਾ ਸੀ, ਪੱਚੀ ਹਜ਼ਾਰ ਦਾ ਫਿਰ ਤੇਰਾ ਇੱਕ ਦਿਨ ਦੀ ਹੋ ਗਿਆ ਬਾਈ। ਇਹ ਝੂਠ ਬੋਲੀ ਜਾਂਦੀ ਹੈ, ਇਹ ਕਹਿੰਦੀ ਹੈ ਵੀ ਮੇਰਾ ਪੰਜਾਹ ਹਜ਼ਾਰ ਮਹੀਨੇ ਦਾ,
ਇਹ ਇੱਕ ਦਿਨ ਦਾ ਕਿੱਥੇ ਮੈਨੇ ਮਹੀਨੇ 'ਚ ਦੇਖੋ ਜੀ ਦੋ ਦੋ ਪਾਸੇ ਮਿਹਨਤ ਕਰਨੀ,
ਪਰ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਹ ਪੰਜਾਹ ਹਜ਼ਾਰ ਰੁਪਏ ਇੱਕ ਦਿਨ ਦਾ ਛਾਪਦੇ ਹੋਣਗੇ ਇਹ।
ਦੁੱਗਣੀ ਬਣਾਉਂਦੇ ਹੋਣਗੇ ਜੀ ਜਿਹੜੇ ਹਿਸਾਬ ਨਾਲ।
ਭੈਣ ਜੀ, ਤੁਸੀਂ ਤੁਸੀਂ ਕੁਛ ਜੋੜਿਆ ਹੈਗਾ ਆਪਦੀ ਤਨਖਾਹ ਚੋਂ?
ਨਹੀਂ ਜੀ, ਮੈਨੇ ਕੀ ਜੋੜਨਾ ਜੀ, ਮੇਰੇ ਬੱਚਿਆਂ ਦਾ ਖਰਚਾ, ਸਾਡੀ ਆਪਦੀ ਫੈਮਿਲੀ ਜੀ, ਪਤਾ ਬਹੁਤ ਬਹੁਤ ਖਰਚਾ ਗਾ, ਅਸੀਂ ਇਹਨਾਂ ਵਾਂਗੂ ਥੋੜੀ ਨਾ।
ਕੀ ਮਕਾਨ ਵਧੀਆ ਕਿ ਠੀਕ ਹੀ ਹੈ?
ਨਹੀਂ ਜੀ, ਬਸ ਠੀਕ ਆ ਵੀ ਚਲੋ ਮੈਂ ਨਾ ਆਇਆ, ਰੱਬ ਨੇ ਮੇਰੀ ਵਧੀਆ ਸੁਣ ਰੱਖੀ, ਮੇਰਾ ਕੰਮ ਵਧੀਆ ਚੱਲਦਾ ਗਾ।
ਠੀਕ ਹੈ। ਕਿਉਂ ਪੰਜਾਹ ਹਜ਼ਾਰ 'ਚ ਕਿਉਂ ਨਹੀਂ ਜੋੜ ਸਕੇ? ਕੀ ਗੱਲ ਵੀ ਪੰਜਾਹ ਹਜ਼ਾਰ ਰੁਪਏ ਤਨਖਾਹ ਹੋ ਗਈ?
ਜੋੜਨਾ ਜੀ, ਘਰ ਦੇ ਕਬੀਲਦਾਰੀ ਇਹੋ ਜਿਹੀ ਆ, ਘਰ ਦੇ ਬਿਮਾਰ ਰਹਿੰਦੇ ਆ ਨਾ ਐਕਚੁਅਲੀ, ਤਾਂ ਕਰਕੇ ਮੈਂ ਹੀ ਕਰਦੀ ਆ ਕੰਮ।
ਠੀਕ ਹੈ,
ਅੱਜ ਦੀ ਘੜੀ 'ਚ ਬੰਦਾ ਵੀ ਮੈਂ ਹੀ ਆ ਤੇ ਬੁੜੀ ਵੀ ਮੈਂ ਹੀ ਆ, ਉਹਦੇ ਬੱਚੇ ਸਾਂਭਦੀ, ਤਿੰਨ ਬੱਚੇ ਆ।
ਦੋਨੇ ਕੰਮ ਹੀ ਕਰਦੇ ਹੋ ਤੇ ਮਤਲਬ ਟਾਈਮ ਪਾਸ ਹੀ ਹੁੰਦਾ ਪੰਜਾਹ ਹਜ਼ਾਰ 'ਚ।
ਹਾਂਜੀ ਹਾਂਜੀ।
ਤੁਹਾਡੇ ਬਾਈ ਕੀ ਕੀ ਹੈ, ਕੀ ਕੀ ਪ੍ਰਾਪਰਟੀ 'ਚ, ਕੀ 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 ਸਮਾਨ ਕੀ ਕੀ ਆਪਣਾ?
ਮੈਂ ਤਾਂ ਪੜ੍ਹਦੀ ਸੀ ਜੀ, ਮੇਰੇ ਤਾਂ ਘਰੇ ਕਿਸੇ ਨੂੰ ਨਹੀਂ ਪਤਾ ਹੈਗਾ। ਆਹ ਮੁੰਡਾ ਮੇਰਾ ਦੋਸਤ ਸੀਗਾ।
ਨਹੀਂ ਨਹੀਂ, ਕੀ ਕੀ ਬਣਾਇਆ ਤੁਸੀਂ ਪ੍ਰਾਪਰਟੀ 'ਚ, ਕੀ ਕੀ ਬਣਾਇਆ ਜੋੜਿਆ?
ਮੈਂ ਤਾਂ ਬਸ ਐਸ਼ ਆਰਾਮ ਹੀ ਕਰਦੀ ਹਾਂ, ਘਰੇ ਦੇ ਦਿੰਦੀ ਹਾਂ ਥੋੜੇ ਘਣੇ ਉਹਨਾਂ ਨੂੰ, ਕਹਿੰਦੀ ਹਾਂ ਵੀ ਮੈਂ ਮੈਂ
ਸ਼ਰਮ ਕਰੋ ਤੁਸੀਂ, ਕੁੜੀਆਂ ਹੋ ਕੇ ਇਹੋ ਜਿਹਾ ਕੁਛ ਕਰਦੀ ਹੋ।
ਨਹੀਂ, ਅੰਦਾਜ਼ਾ ਫਿਰ ਵੀ ਕੀ ਕੀ ਪ੍ਰਾਪਰਟੀ ਕੀ ਕੀ ਜੋੜੀ ਹੋਈ ਹੈ? ਘਰ ਘਰ
ਘਰ ਬਸ ਵਧੀਆ ਬਣਾ ਲਿਆ ਜੀ, ਪਹਿਲਾਂ ਹੈ ਨਹੀਂ ਸੀ ਚੱਜ ਦਾ। ਜ਼ਮੀਨ ਦੋ ਕਿੱਲੇ ਜ਼ਮੀਨ,
ਤੇ ਹੋਰ?
ਫਲਾਈਟ ਆ ਜੀ ਇੱਕ।
ਅੱਛਾ, ਤੇ ਠੀਕ ਹੈ, ਫਲੈਟ ਵੀ ਹੈਗਾ।
ਹਾਂਜੀ ਹਾਂਜੀ
ਕਿੱਥੇ ਹੈ ਇਹ? ਤੁਹਾਡੇ ਸ਼ਹਿਰ 'ਚ ਹੀ ਹੈ?
ਹਾਂਜੀ।
ਤੇ ਫਿਰ ਤੂੰ ਤਾਂ ਬਈ ਬਹੁਤ ਕੁਝ ਜੋੜੀ ਬੈਠੀ ਹੈ। ਉਹ ਇਮਾਨਦਾਰ ਦੀ ਕਮਾਈ ਨਾਲ ਨਹੀਂ ਉਹਨਾਂ ਜੋੜ ਸਕੀ, ਤੂੰ ਉਹਨਾਂ ਜੋੜ ਲਿਆ ਜਿੰਨਾ।
ਫਿਰ ਉਹੀ ਗੱਲ ਆ ਨਾ, ਹਰਾਮ ਦੀ ਕਮਾਈ ਨਾਲ ਤੇ ਬੰਦਾ ਕੁਛ ਵੀ ਬਣਾ ਸਕਦਾ, ਪਰ ਜ਼ਿਆਦਾ ਦੇਰ ਤੱਕ ਨਹੀਂ ਤੂੰ ਵਰਤ ਸਕਦੀ।
ਹਾਂ,
ਕਿਉਂਕਿ ਮੈਂ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਦੇਖ ਲੈ ਸੌ ਚੀਜ਼ ਹੱਲ ਕਰਦੀ ਆ, ਤੇ ਉਹੀ ਮੈਂ ਆਪਦੇ ਬੱਚਿਆਂ ਦੇ ਸ਼ਾਮ ਨੂੰ ਮੂੰਹ 'ਚ ਪਾਉਣੇ ਦੀ ਰੁਪਈਏ ਜਿਹੜੇ ਤੂੰ ਖੋਹ ਕੇ ਲੈ ਗਈ।
ਵੀ ਹੁਣ ਮੈਨੂੰ ਜਾਣ ਦੇ, ਮੈਂ ਸਾਰਾ ਕੁਝ ਦੱਸਤਾ, ਤੁਸੀਂ ਵੀਡੀਓ ਵੀ ਬਣਾ ਲਈ।
ਦੇਖ, ਆਏ ਨਹੀਂ ਜਾਣ ਦੇਣੇ। ਵੀਡੀਓ ਦੀ ਜੀ ਵੱਧ ਤੋਂ ਵੱਧ ਸ਼ੇਅਰ ਕਰਨੀ, ਅੱਗੇ ਤੋਂ ਅੱਗੇ ਪਹੁੰਚਣੀ ਚਾਹੀਦੀ ਆ ਕਿ ਇਹੋ ਜਿਹੀਆਂ ਜਨਾਨੀਆਂ
ਦੀਦੀ ਮੈਂ ਸਾਰਾ ਕੁਝ ਦੱਸਤਾ ਨਾ, ਹੁਣ ਛੱਡ ਦੋ ਮੈਨੂੰ।
ਐਂ ਥੋੜੀ ਛੱਡਿਆ ਜਾਊ ਬਾਈ, ਵੀਡੀਓ ਤਾਂ
ਆਏ ਨਹੀਂ ਛੱਡਿਆ ਜਾਂਦਾ।
ਇਹ ਕੀ ਗੱਲ
ਤੇਰੀ ਅਸੀਂ
ਤੁਸੀਂ
ਬਣੀ ਬਈ?
ਪਾਵਾਂਗੇ।
ਐਂ ਕਰੋ ਜੀ, ਪੁਲਿਸ ਨੂੰ ਫੋਨ ਕਰੋ।
ਕੱਪੜਾ ਲਾ ਮੂੰਹ ਤੋਂ ਬਾਈ।
ਕੱਪੜਾ ਲਾ ਚੱਲ, ਲਾ ਕੱਪੜਾ, ਲਾ ਕੱਪੜਾ, ਲਾ ਤੂੰ ਕੱਪੜਾ।
ਨਾ ਨਾ, ਕੱਪੜਾ ਨਹੀਂ ਲਾਉਣਾ। ਨਾ ਕਿਉਂ ਲਾ- ਬਈ ਕੱਪੜਾ ਨਹੀਂ ਲਾਉਣਾ
ਇਹ ਲਾਉਂਦੀ ਨਹੀਂ ਜੀ ਕੱਪੜਾ।
ਕਿਉਂ ਕੱਪੜਾ ਕਿਉਂ ਨੀ ਲਾਉਂਦੀ ਤੂੰ
ਦੱਸੋ ਜੀ ਇਹਦਾ ਕੀ ਕਰਿਆ ਜਾਵੇ?
ਬਈ, ਮ- ਮੈਨੂੰ ਮਾਫ ਕਰ ਦਿਓ ਬਾਈ ਬਣ ਕੇ, ਬੇਇੱਜ਼ਤੀ ਹੁੰਦੀ ਹੈਗੀ ਸਾਰੀ ਦੁਨੀਆ 'ਚ ਪਤਾ ਲੱਗ।
ਦੱਸ? ਬੇਇੱਜ਼ਤੀ ਕੀ ਇਹ ਚ? ਬੇਇੱਜ਼ਤੀ ਕਿਹੜਾ ਤੂੰ ਬੜੇ ਚੰਗ
ਬੇਇੱਜ਼ਤੀ ਉਹ ਲੋਕ ਤਾਂ
ਮੁਟਿਆਰ
ਚੰਗੇ ਕੰਮ ਕੀਤੇ ਆ।
ਦੇਖਦੇ ਆ,
ਮੁਟਿਆਰ ਜਵਾਨ ਕੁੜੀ ਹੋ ਕੇ ਚੋਰੀ ਕਰਦੀ ਆ, ਅਗਲਾ ਕਹੂਗਾ ਜੀ।
ਅੱਛਾ,
ਬਾਈ ਬਣ ਕੇ ਬੰਦ ਕਰ ਦਿਓ।
ਤੇਰੇ ਪਰਿਵਾਰ ਨੂੰ ਪਤਾ ਤੇਰੇ ਬਾਰੇ?
ਨਹੀਂ,
ਤੇਰੀ ਮਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ? ਨਹੀਂ?
ਜੇ ਉਹਨਾਂ ਨੂੰ ਪਤਾ ਲੱਗ ਗਿਆ ਤੈਨੂੰ ਉਹਨਾਂ
ਉਹਨਾਂ ਨੂੰ ਕੀ ਉਹਨਾਂ ਨੂੰ ਕੀ ਕਹਿੰਦੀ ਵੀ ਕੀ ਕਰਦੀ ਐ?
ਮੈਂ ਤਾਂ ਤਿੰਨ ਚਾਰ ਚੋਰੀਆਂ 'ਚ ਸ਼ਾਮਲ ਹੋਈ ਆ ਜੀ, ਹੁਣੀ ਆ ਜੀ।
ਨਹੀਂ, ਉਹਨਾਂ ਨੂੰ ਕੀ ਕਹਿੰਦੀ ਹੈ ਵੀ ਕੀ ਕਰਦੀ ਐ ਮੈਂ?
ਬਸ ਉਹਨਾਂ ਨੂੰ ਕਹਿੰਦੀ ਵੀ ਵਧੀਆ ਕੰਮ ਤੇ ਲੱਗੀ ਆ, ਜਿੱਥੇ ਮੈਨੂੰ ਵਧੀਆ ਮੋਟੇ ਪੈਸੇ ਬਣਦੇ ਆ।
ਅੱਛਾ,
ਜੇ ਤੇਰੀ ਇਹੀ ਖਬਰ ਤੇਰੇ ਘਰਦਿਆਂ ਤੱਕ ਦੇ ਦਈਏ, ਚੰਗੀ ਰਹੇਗੀ?
ਇਹ ਬੈਂਕਾਂ 'ਚ ਬਾਈ ਜੀ ਡਾਕੇ ਮਾਰਦੀ ਹੈ, ਲੋਕਾਂ ਦੀਆਂ ਚੈਨਾਂ ਪੱਟਦੀ ਹੈ, ਲੋਕਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹੁੰਦੀ ਹੈ ਇੱਥੋਂ ਤੱਕ ਕਿ ਮੋਟਰਸਾਈਕਲ ਤੋਂ ਲੈ ਕੇ ਹੋਰ ਚੋਰੀਆਂ ਵੀ ਕਰਦੀ ਹੈ।
ਹਾਂਜੀ ਵੀ ਦੱਸ।
ਇਹ ਕੰਮ ਵੀ ਇਹ ਕੰਮ ਵੀ ਕਰਦੀ ਹੈ, ਦੱਸ।
ਨਹੀਂ ਨਹੀਂ, ਬਸ ਬਸ ਪੈਸੇ ਪੂਸੇ ਜਾਂ ਚੈਨ ਚੂਨ ਵਗੈਰਾ, ਹੋਰ ਨਹੀਂ ਕੋਈ।
ਪੱਕੀ ਗੱਲ ਹੈ?
ਹਾਂਜੀ।
ਦੇਖੋ ਜੀ, ਹਾਂਜੀ, ਬਚੋ ਜਿੰਨਾ ਹੋ ਸਕਦਾ ਬਚੋ ਵੀ ਇਹੋ ਜਿਹੀਆਂ ਕੁੜੀਆਂ ਤੋਂ, ਜੋ ਕਿ ਅੱਜ ਕੱਲ੍ਹ ਦੁਨੀਆ ਬਹੁਤ ਭੈੜੀ ਤੋਂ ਭੈੜੀ ਤੁਰੀ ਫਿਰਦੀ ਹੈ।
ਸੋ ਬਾਈ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਲੋਕਾਂ ਕਰਕੇ ਪੰਜਾਬ ਦੇ ਹਾਲਾਤ ਬਹੁਤ। ਬਾਈ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਡਮ ਤੁਹਾਨੂੰ?
ਨਹੀਂ ਜੀ, ਮੈਨੂੰ ਬਿਲਕੁਲ ਨਹੀਂ ਪਤਾ ਲੱਗਿਆ।
ਅੱਛਾ।
ਮੈਂ ਏਦਾਂ ਫੋਨ ਲਾ ਲਿਆ, ਝੋਲੇ ਦੀ ਮੈਂ ਗੱਠ ਬੰਨਣ ਲੱਗੀ ਸੀ, ਐਂ ਖੋਹ ਕੇ ਪਾਰ ਕੇ ਮੋਟਰਸਾਈਕਲ ਤੇ ਬਹਿ ਕੇ ਤੁਰ ਗਈ।
ਹੂੰ। ਠੀਕ ਹੈ।
ਪਤਾ ਹੀ ਨਹੀਂ ਲੱਗਣ ਦਿੱਤਾ ਨੇ ਮੈਨੂੰ।
ਫੜੀ ਕਿਵੇਂ ਗਈ, ਉਲਝ ਕਿਵੇਂ ਗਈ ਬਾਈ ਇਹ?
ਹੂੰ।
ਉਲਝ ਕਿਵੇਂ ਗਈ ਇਹ?
ਉਲਝ ਪਤਾ ਹੀ ਨਹੀਂ ਇਹ, ਮੈਂ ਪਿੱਛਾ ਕਰ ਲਿਆ ਸੀ, ਉਲਝ ਗਈ, ਐਂ ਆ ਗਈ ਐ ਤੇ ਮੈਨੂੰ ਗੱਡੀ 'ਚ, ਕਿ ਮੈਂ ਗੱਡੀ 'ਚ ਸੀ, ਇਹ ਮੋਟਰਸਾਈਕਲ ਤੇ ਦੀ, ਇਹ ਉੱਤਰ ਗਈ।
ਹੂੰ।
ਰੱਬ ਜਾਣਦਾ ਤੇਰਾ ਉਹਦੇ ਨਾਲ ਕੋਈ ਝਗੜਾ ਹੋਏਗਾ।
ਹਾਂਜੀ, ਉਹ ਆ ਮੇਰੇ ਨਾਲ ਧੋਖਾ ਕਰਦਾ ਸੀ, ਲੈ ਕੇ ਭੱਜ ਗਿਆ ਪੈਸੇ ਸਾਰੇ। ਉਹ ਕਹਿੰਦਾ ਮੈਂ ਇਕੱਲਾ ਰੱਖੂੰਗਾ।
ਫਿਰ ਕਿਉਂ ਲੱਗਿਆ ਨਾ ਪਤਾ, ਮਾੜੇ ਅੰਤ ਦਾ ਮਾੜਾ ਨਤੀਜਾ ਹੁੰਦਾ।
ਕਹਿੰਦਾ ਮੈਂ ਇਕੱਲਾ ਰੱਖੂੰਗਾ, ਉਹ ਭੱਜ ਗਿਆ ਲੈ ਕੇ ਪੈਸੇ, ਮੈਨੂੰ ਖੜੀ ਨੂੰ ਛੱਡ ਗਿਆ, ਇਹਨਾਂ ਨੇ ਮੈਨੂੰ ਫੜ ਲਿਆ ਕੇ।
ਸੋ ਬਾਈ ਵੀਡੀਓ ਨਾ ਸ਼ੇਅਰ ਕਰ ਦਿਓ, ਪੰਜਾਬ 'ਚ ਇਹ ਲੋਕਾਂ ਨੇ ਬਹੁਤ ਗੰਦ ਪਾਇਆ ਹੋਇਆ ਹੈ। ਠੀਕ ਹੈ।
ਵੀ ਜਿੰਨਾ ਹੋ ਸਕਦਾ ਇਹੋ ਜਿਹੀਆਂ ਕੁੜੀਆਂ ਤੋਂ ਬਚੋ।
ਹਾਂ, ਕਿਉਂਕਿ ਬਾਈ ਇਹੋ ਜਿਹੇ ਲੋਕ ਸਮਾਜ ਨੂੰ ਗੰਧਲਾ ਕਰ ਰਹੇ ਹੈ ਤੇ ਇਹ ਜਿਹੜੀ ਭੈਣ ਹੈ ਇਹਦਾ ਵਿਚਾਰੀ ਦਾ ਨੁਕਸਾਨ ਹੋ ਜਾਣਾ ਸੀਗਾ ਜੇ ਇਹ ਨਾ ਆਪਦੀ ਅਹ, ਮ, ਕੀ ਹੈਗਾ ਹਿੰਮਤ ਨਾਲ ਹੌਸਲਾ ਕਰਕੇ ਇਹਦਾ ਪਿੱਛਾ ਕਰਦੀ ਤਾਂ ਮੈਂ ਕਹਿੰਦਾ ਪੰਜਾਹ ਹਜ਼ਾਰ ਰੁਪਏ ਦੀ ਇੱਕ ਮਹੀਨੇ ਦੀ ਕਮਾਈ ਤੇ ਜਿਹੜੇ ਇਹਦੇ ਬੱਚਿਆਂ ਦਾ ਵਿਚਾਰਿਆਂ ਦਾ।
ਇੱਕ ਮਿੰਟ ਦੇ ਵਿੱਚ ਉੱਡ ਗਈ ਸੀ, ਇੱਕ ਮਿੰਟ ਦੇ ਵਿੱਚ ਉੱਡ ਗਈ ਸੀ।
ਹਾਂਜੀ, ਇੱਕ ਮਿੰਟ 'ਚ ਉੱਡ ਜਾਣੀ ਸੀ। ਠੀਕ ਹੈ। ਜਿਹੜੀਆਂ ਤੁਸੀਂ ਬਾਈ ਵੀਡੀਓ ਦੇਖਦੇ ਆ ਆਪਣੀਆਂ, ਅਸੀਂ ਵੀਡੀਓ ਦੇ ਵਿੱਚ ਨਾ ਸੱਚ ਦਿਖਾਉਂਦੇ ਆ। ਇਹ ਜਿਹੜੀ ਕੁੜੀ ਹੈ ਤੁਸੀਂ ਦੇਖ ਹੀ ਰਹੇ ਹੋ, ਇਹਨੇ ਆਪਦੇ ਮੂੰਹੋਂ ਮੰਨਿਆ ਮੈਂ ਪੰਜਾਹ ਹਜ਼ਾਰ ਰੁਪਏ ਲੈ ਕੇ ਭੱਜੀ ਸੀ, ਨਾਲ ਇਹਦੇ ਮੁੰਡਾ ਸੀ, ਉਹ ਨਸ਼ਾ ਨੁਸ਼ਾ ਕਰਨ ਵਾਲਾ ਸੀਗਾ, ਉਹ ਉਲਝ ਗਿਆ, ਇਹਨੂੰ ਛੱਡ ਕੇ ਭੱਜ ਗਿਆ ਤੇ ਇਹ ਫੜੀ ਗਈ। ਤੇ ਪੰਜਾਹ ਹਜ਼ਾਰ ਰੁਪਇਆ ਮਾਈ ਧੀ ਦੀ ਇਹੋ ਜਿਹੀਆਂ ਕੁੜੀਆਂ ਚਾਹੀਦੀਆਂ ਜਿਨ੍ਹਾਂ ਦੇ ਗੂਗਲ ਪੇ ਪੈਸੇ ਆਪਦੇ ਖਾਤੇ 'ਚ ਪਵਾਏ ਆ। ਬਈ ਜੇ ਇਹੋ ਜਿਹੇ ਹਾਲਾਤ ਹੁੰਦੇ ਰਹੇ ਕੁੜੀਆਂ ਨੂੰ ਕੀ ਕਰਨਾ ਪੈਣਾ ਤੇਰੇ ਵਰਗੀਆਂ ਭੈਣਾਂ ਨੂੰ ਆਪਦੇ ਕੋਲੇ?
ਕਿਵੇਂ?
ਇਹ ਤੇਰੇ ਵਰਗੀਆਂ ਭੈਣਾਂ ਨਾਲ ਇਹੋ ਜਿਹਾ ਕੁਛ ਹੋਣ ਲੱਗੇ ਤੇ ਕੁੜੀਆਂ ਨੂੰ ਕੀ ਕਰਨਾ, ਕੀ ਰੱਖਣਾ ਪੈਣਾ?
ਇਹੋ ਜਿਹੀਆਂ ਕੁੜੀਆਂ ਨੂੰ ਫਿਰ ਜੇ ਖਤਮ ਕਰਨਾ ਹੀ ਫਾਇਦਾ ਗਾ, ਹੋਰ ਤਾਂ ਕੋਈ ਹੱਲ ਨਹੀਂ।
ਹਾਂ, ਠੀਕ ਹੈ।
ਜਾਂ ਸਿੱਧਾ ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ।
ਜੇਲ੍ਹ ਤਾਂ ਬਾਈ ਹੁਣ ਹੋ ਹੀ ਜਾਣੀ ਇਹਨੂੰ, ਉਹ ਤਾਂ ਆਪਣੇ ਹੱਥ 'ਚ ਹੈ।
ਉਹ ਤਾਂ ਹੋਣੀ ਹੀ ਹੋਣੀ ਹੈ ਜੀ, ਸਜ਼ਾ ਨੂੰ ਇਹਨੂੰ ਇਹੀ ਚਟਕਾਉਣੀ ਆ।
ਹੁਣ ਜੇ ਵੀਡੀਓ ਵਾਇਰਲ ਕਰਦੇ ਆ ਤੇ ਇਹਨੂੰ ਜੇਲ੍ਹ ਸਿੱਧੀ ਹੈ।
ਬਾਈ ਜੀ, ਮੈਂ ਸਾਰਾ ਕੁਝ ਦੱਸਤਾ ਦੀਦੀ, ਐਂ ਨਾ ਕਰੋ।
ਜੇਲ੍ਹ ਤਾਂ ਤੈਨੂੰ ਅਸੀਂ ਕਰਾ ਕੇ ਹਟਾਂਗੇ ਪਰ
ਦੱਸੋ ਭੈਣੇ, ਹੁਣ ਆਪਾਂ ਟੀਚਰ ਹੁੰਦੇ ਆ ਤੇ ਆਪਣੇ ਪੈਸੇ ਮੁੜ ਗਏ, ਆਪਾਂ ਮਾਫ ਕਰ ਕਰ ਦਈਏ ਕਿ ਰਹਿਣ ਦਈਏ? ਦੱਸੋ ਆਪਾਂ
ਕਿਵੇਂ
ਵੀ ਮਾਫ ਕਰ ਦਈਏ?
ਮੈਂ ਪੈਰੀ
ਵੀ ਛੱਡ ਦਈਏ?
ਤੁਸੀਂ ਦੱਸੋ, ਤੁਸੀਂ ਦੱਸੋ।
ਮੈਂ ਪੈਰੀ ਹੱਥ ਲਾ ਦਿੰਦੀ ਹਾਂ, ਮਾਫ ਕਰ ਦਿਓ ਮੈਂ ਬਣ ਕੇ, ਮੈਂ ਸਾਰਾ ਕੁਝ ਦੱਸਤਾ, ਪੈਸੇ ਤੁਹਾਡੇ ਆ ਗਏ, ਹੁਣ ਕੀ ਕਰੋਗੇ?
ਪੈਸੇ ਆ ਗਏ, ਮੇਰੀ ਗੱਲ ਸੁਣ ਲੈ, ਦੇਖ ਤੂੰ ਵੀ ਇੱਕ ਕੁੜੀ ਹੈ ਤੇ ਮੈਂ ਵੀ ਹਾਂ।
ਹਾਂ ਹਾਂ ਹਾਂ।
ਦੇਖ ਜੇ ਤਾਂ ਮੇਰੀ ਮੰਨੇਗੀ ਠੀਕ ਆ, ਅੱਜ ਤੋਂ ਬਾਅਦ ਇਹ ਤੂੰ ਚੰਗਾ ਮਾੜਾ ਕੰਮ ਨਹੀਂ ਕਰਨਾ, ਕੰਮ ਕਰਕੇ ਖਾ ਲੈ। ਜੇਕਰ ਤੈਨੂੰ ਕੰਮ ਨਹੀਂ ਮਿਲਦਾ ਮੈਂ ਦਵਾ ਦਿੰਨੀ ਆ, ਮੇਰੀ ਸਾਰੇ ਕਿਤੇ ਚੱਲਦੀ ਆ, ਠੀਕ ਆ?
ਠੀਕ ਹੈ, ਠੀਕ ਹੈ ਦੀਦੀ, ਅੱਗੇ ਤੋਂ ਮੈਂ ਇਹੋ ਜਿਹਾ ਕੰਮ ਨਹੀਂ ਕਰਦੀ।
ਹਾਂ, ਜਾ ਹੁਣ ਤੂੰ ਜਾ ਸਕਦੀ ਹੈ।
ਜਾ ਬੜਾ ਠੀਕ ਹੈ ਨਾ?
ਚੱਲ ਜਾ ਹੁਣ।
ਹਾਂ ਤਾਂ ਠੀਕ ਹੈ ਭੈਣੇ, ਤੁਸੀਂ ਤੁਸੀਂ ਵੀ ਨਾ ਤੁਸੀਂ ਵੀ ਮਾੜਾ ਮਾੜਾ ਧਿਆਨ ਰੱਖਿਆ ਕਰੋ ਆਪਦਾ।
ਹਾਂਜੀ
ਵੇਖੋ ਤੁਸੀਂ ਪੰਜਾਹ ਹਜ਼ਾਰ ਰੁਪਈਆ ਕੱਢ ਕੇ ਕਢਾ ਕੇ ਆ ਰਹੇ ਸੀਗੇ ਤੇ ਇਕੱਲਿਆਂ ਤੁਸੀਂ ਇਕੱਲੇ ਨਾਲ ਸੀਗੇ, ਤੇ ਜੇ ਤੁਸੀਂ ਨਾ ਹੁੰਦੇ ਤਾਂ ਥੋੜਾ ਕੰਮ ਹੋ ਗਿਆ ਸੀ, ਕੁੰਡਾ ਹੋ ਗਿਆ ਸੀਗਾ।
ਹਾਂਜੀ ਹਾਂ, ਉਹੀ ਗੱਲ ਹੈ ਜੀ, ਮੈਂ ਸਕੂਟਰੀ ਤੇ ਆਉਣ ਲੱਗੀ ਸੀ, ਇਹ ਤਾਂ ਇੰਨਾ ਸ਼ੁਕਰ ਮੈਂ ਗੱਡੀ ਤੇ ਆ ਗਈ, ਤਾਂ ਕਰਕੇ ਮੈਂ ਪੈਸਿਆਂ ਦੀ ਬਚਤ ਰਹਿ ਗਈ।
ਹਾਂ ਹਾਂ,
ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀ ਬਚੋ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ।
ਇਹੋ ਜਿਹੇ ਇਹੋ ਜਿਹੇ ਲੋਕਾਂ ਤੋਂ ਬਚ ਸਕੀਏ। ਹਾਂ ਠੀਕ ਹੈ ਭੈਣੇ, ਹਾਂ ਠੀਕ ਹੈ ਭੈਣੇ, ਬਚ ਗਏ ਤੁਸੀਂ, ਵਧੀਆ ਹੋ ਗਿਆ।
ਅੱਗੇ ਵੀਡੀਓ ਦੇਖਣ ਲਈ ਸ਼ੇਅਰ ਕਰ ਦਿਓ। ਧੰਨਵਾਦ।
ਚੰਗਾ ਜਾਓ ਆਪਣੇ ਘਰੇ।
ਹਾਂਜੀ, ਠੀਕ ਹੈ।
ਇਹ ਤੋਂ ਪਹਿਲਾਂ ਪਤਾ ਕੀ ਹੈ, ਆਪਾਂ ਇਹੀ ਕਹਿੰਦੇ ਆ ਵੀ ਲੋਕਾਂ ਨੂੰ ਆਪਦਾ ਬਚਾਅ ਰੱਖੋ, ਇਹਨਾਂ ਲੋਕਾਂ ਨੇ ਤਾਂ ਤੁਹਾਡੀ ਜ਼ਿੰਦਗੀ ਨਾਲ ਖੇਡਣਾ, ਇਹਨਾਂ ਨੂੰ ਕੋਈ ਕਿਸੇ ਦਾ ਫਾਇਦਾ ਨਹੀਂਗਾ। ਠੀਕ ਹੈ ਭੈਣੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਓਕੇ।
ਖੁਸ਼ ਹੋ ਤੁਸੀਂ?
ਹਾਂਜੀ, ਖੁਸ਼ ਹਾਂ।
ਠੀਕ ਹੈ, ਠੀਕ ਹੈ ਬਈ। ਕੁੜੀ ਦਾ ਬਾਈ ਫਾਇਦਾ ਹੋ ਗਿਆ, ਚਾਰ ਪੈਸੇ ਨਿਕਲ ਗਏ ਇਹਨਾਂ ਦੇ ਵਾਪਸ ਆ ਗਏ।
ਠੀਕ ਹੈ ਜੀ।
ਚਲੋ
ਓਕੇ।
ਚੱਲ ਤੂੰ ਚੱਲ, ਕਿੱਧਰ ਰੀਲ ਬਣਾਉਣੀ ਆ, ਇੱਧਰ ਆ ਜਾ।
ਫੜ ਫੜ। ਜਾਨ ਨਹੀਂ ਉੱਕਰ ਨਹੀਂ ਬਣਾਉਂਦੇ।
ਥੱਲੇ
ਕੱਲ ਨੂੰ ਕੱਲ ਨੂੰ
ਇੰਨੀ ਬੁਰੀ ਨਹੀਂ
ਉੱਤੇ ਉੱਤੇ ਲੈ ਲਾਂਗੇ।
ਪੱਕਾ ਸੁਖੀ ਲੱਗ ਸ਼ਕਲ ਸ਼ਕਲ ਦਾ ਦੇਖ ਲਾ।
ਲੱਗਦੀ।
ਪਰਸੋਂ ਪੱਕਾ ਬਣਾਵਾਂਗੇ ਰੀਲ।
ਥੱਲੇ
ਕਦ ਕੇ ਬਣਾਈ ਕਿੱਦੇ ਆ ਮੇਰੇ ਨਾਲ?
ਫਰੀਦ ਕਿਹਨੇ ਬਣਾਵਾਂਗੇ, ਵਧੀਆ ਬਣਾਵਾਂਗੇ।
ਮੈਂ ਨੀ ਬਣਾਉਂਦੀ,
ਮੇਰੇ ਧਰਨੇ ਤਾਂ ਪਾ ਵੀ ਲੱਗੀ ਮੇਰੇ ਤਾਂ ਪਾਈ।
ਬਣਾਉਂਦੀ ਨੀ ਹੁਣ ਮੈਂ ਕਹਿੰਦੀ।